ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਦੇ। ਅੱਜ ਦੀ ਵਿਜ਼ਿਟ ਹੈਗੀ ਆ ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਆਪਾਂ ਪਹੁੰਚੇ ਆ ਭਾਜੀ ਜਸਕਰਨ ਸਿੰਘ ਹੋਣਾ ਕੋਲ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ ਅੱਠ ਪਸ਼ੂ ਵਿਖਾਉਣੇ ਆ, ਚਾਰ ਗੱਭਣਾਂ ਤੇ ਚਾਰ ਸੱਜਰ ਸੂਈਆਂ ਮੱਝਾਂ ਦਿਖਾਉਣੀਆਂ। ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਚੜ੍ਹਦੀ ਕਲਾ। ਤੁਸੀਂ ਸੁਣਾਓ ਜੀ?
ਹਾਂਜੀ, ਕਿਰਪਾ ਵਾਹਿਗੁਰੂ ਦੀ।
ਚਲੋ ਕਿਰਪਾ ਚਾਹੀਦੀ ਆ।
ਹਾਂਜੀ, ਹੋਰ ਠੀਕ ਠਾਕ?
ਹਾਂ, ਸਭ ਵਧੀਆ, ਚੜ੍ਹਦੀ ਕਲਾ ਜੀ। ਹੋਰ ਸੁਣਾਓ? ਗੁਰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ।
ਆਪਣਾ ਨਾਮ ਤੇ ਐਡਰੈਸ ਦੱਸਿਓ। ਹਾਂਜੀ, ਠੀਕ ਠਾਕ ਜੀ। ਤੁਹਾਨੂੰ ਬਹੁਤ ਬਹੁਤ ਜੀ।
ਹਾਂ,
ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਆਪਣਾ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਪਚਾਨਵੇਂ ਨੌ ਅਠਾਈ ਡਬਲ ਜ਼ੀਰੋ ਛੇ ਸੌ ਪੈਂਤੀ।
ਠੀਕ ਹੈ ਜੀ। ਵੀਡੀਓ ਵਿੱਚ ਇੱਕ ਬੇਨਤੀ ਆ ਕਿ ਕਈ ਵੀਰ ਭਰਾ ਨੂੰ ਫੋਨ ਕਰਦੇ ਆ ਵੀ ਬਾਈ ਚਾਂਸ ਦੂਰੋਂ ਕਿਸੇ ਨੇ ਆਉਣਾ ਹੋਵੇ ਤਾਂ ਉੱਥੇ ਰਹਿਣ ਸਹਿਣ ਦੀ ਜਾਂ ਰੋਟੀ ਪਾਣੀ ਦੀ ਸੁਵਿਧਾ?
ਹਾਂ, ਸਭ ਕੁਝ ਮਿਲੂਗਾ ਜੀ, ਆਵੇ ਕੋਈ।
ਠੀਕ ਹੈ ਜੀ।
ਹਾਂਜੀ।
ਤੇ ਕਰੀਏ ਸ਼ੁਰੂਆਤ ਫਿਰ?
ਹਾਂਜੀ, ਕਰੋ।
ਦੱਸਿਓ ਪਹਿਲੀ ਨੰਬਰ ਬਾਰੇ, ਕੀ ਇਹਦਾ ਮਿਲਕ ਰਿਕਾਰਡ ਤੇ ਕਿੰਨਵੇਂ ਸੂਏ ਸੂਣਾ ਨੇ?
ਇਹ ਵੀਰ ਜੀ ਚੌਦਾਂ ਪੰਦਰਾਂ ਕਿਲੋ ਵਾਲੀ ਝੋਟੀ ਆ, ਪੰਦਰਾਂ ਕਿਲੋ ਵਾਲੀ।
ਠੀਕ ਹੈ ਜੀ।
ਹਾਂਜੀ, ਘਰ ਵਾਲੇ ਦਾ ਦੂਜਾ ਸੂਆ ਆ, ਦੂਜਾ ਵੀ ਹੋ ਸਕਦਾ, ਤੀਜਾ ਵੀ ਹੋ ਸਕਦਾ ਆ।
ਠੀਕ ਹੈ ਜੀ।
ਐ ਝੋਟੀ ਪਲੀ ਪੁਲੀ ਬੜੀ ਰੀਝ ਨਾਲ ਕਿਨੇ ਸਾਂਭੀ ਆ।
ਹਾਂਜੀ, ਪਿੱਠ ਪੁੜੇ ਵੱਲੋਂ ਬਹੁਤ ਮੱਝ ਤਗੜੀ ਆ ਵੀਰ ਜੀ।
ਹਾਂਜੀ ਹਾਂਜੀ, ਅਜੇ ਚੱਡਾ ਚੁੱਡਾ ਭਰਨਾ ਝੋਟੀ ਨੇ, ਵੇਖੋ।
ਕਿੰਨੇ ਕੁ ਦਿਨ ਖੜਦੀ ਹੈ ਜੀ?
ਦਿਨ ਲੈ ਜੂਗਾ ਜੇ ਪੰਜ ਚਾਰ ਦਿਨ ਲੈ ਜਾਣੇ ਝੋਟੀ ਨੇ, ਪੰਜ ਛੇ ਦਿਨ।
ਠੀਕ ਹੈ ਜੀ। ਵੀਰ ਜੀ, ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ ਜੇ ਚੌਦਾਂ ਪੰਦਰਾਂ ਲੀਟਰ ਵਾਲੀ।
ਹਾਂਜੀ ਹਾਂਜੀ, ਬਹੁਤ ਵਜਨ ਆ, ਵੇਖੋ ਐ ਚਮੜੀ ਬਿਲਕੁਲ ਪਤਲੀ ਕਾਗਜ਼ ਵਾਂਗੂ ਚਮਕਦੀ ਝੋਟੀ ਦੀ।
ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜਾਂ ਕਾਲੀ ਸ਼ਾਹ ਵੇਖੋ ਲਿਸ਼ਕਣ ਦੀ ਜਾਮ ਨੂੰ।
ਹਾਥੀ ਹੈਗੇ ਝੋਟੀ ਕਾਹਦੀ ਆ।
ਹਾਂਜੀ, ਪਿੱਠ ਪੁੜੇ ਵੱਲੋਂ ਬਹੁਤ ਮਜ਼ਬੂਤ ਆ ਮੱਝ ਤੇ ਵਜਨ ਵਜਨ ਵੱਲੋਂ ਵੀ ਬਹੁਤ ਤਗੜੀ ਆ ਮੱਝ। ਤੇ ਇਹਦਾ ਕੀ ਮਿਲਕ ਰਿਕਾਰਡ ਪਹਿਲੇ ਸੂਏ ਦਾ?
ਚੌਦਾਂ ਕਿਲੋ ਦਿੱਤਾ ਜੇ ਪਿਛਲੇ ਸੂਏ ਦੁੱਧ ਨੇ।
ਠੀਕ ਹੈ ਜੀ। ਹਾਂਜੀ ਵੀਰ ਜੀ, ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ ਜੀ ਅਡਰ ਕੁਆਲਿਟੀ, ਬਾਕੀ ਆਪਣੇ ਹਿਸਾਬ ਨਾਲ ਤੁਸੀਂ ਚੈੱਕ ਕਰ ਸਕਦੇ ਜੇ ਵੀ ਥਣਾਂ ਦਾ ਸਾਈਜ਼ ਤੇ ਗੈਪ, ਫੇਸ ਕੁਆਲਿਟੀ ਬਹੁਤ ਵਧੀਆ ਵਾ।
ਹਾਂਜੀ ਹਾਂਜੀ, ਐ ਬਹੁਤ ਸੋਹਣੇ ਲੱਗੇ ਥਣ ਥੁਣ।
ਐਨ ਇੱਕ ਰੰਗ ਕਾਲੀ ਆ, ਪੂਛ ਥੋੜੀ ਜਿਹੀ ਵਾਈਟ ਆ, ਬਾਕੀ ਇਹ ਸਾਰੀ ਕਾਲੀ ਸ਼ਾਹ ਵਾ। ਕੀ ਮੁੱਲ ਕਰਨਾ ਭਾਜੀ ਇਹਦਾ?
ਮੁੱਲ ਦੇ ਵੀ ਜਿੱਡੀ ਝੋਟੀ, ਜਿੰਨਾ ਮਰਜ਼ੀ ਮੁੱਲ ਕਰੀ ਜਾਓ, ਮੁੱਲ ਕਰਦੇ ਆਪਾਂ ਨੂੰ ਭਾਜ ਮਿਲੀ, ਆਪਾਂ ਭਾਜ ਦੇ ਦੇਣੀ ਝੋਟੀ।
ਠੀਕ ਹੈ ਜੀ।
ਹਾਂਜੀ, ਨੱਬੇ ਹਜ਼ਾਰ ਦੀ ਦੇ ਦਈਏ।
ਕਿੰਨਾ ਕੁ ਕਰਨਾ ਮਾਨਤਾ ਵਿੱਚ ਕਰ ਦਈਏ?
ਕਰ ਦਈਏ ਪੰਜ ਹਜ਼ਾਰ ਦਾ ਮਾਨ, ਪਚਾਸੀ ਹਜ਼ਾਰ ਦੀ।
ਪਚਾਸੀ।
ਪਰ ਐਡੀ ਝੋਟੀ ਪਚਾਸੀ ਹਜ਼ਾਰ ਆਖਿਆ, ਕਿਸੇ ਨੂੰ ਕੋਈ ਸੋਚੂਗਾ ਵੀ ਮੁੱਲ ਇੰਨਾ ਘੱਟ ਕੀਤਾ ਤੇ ਝੋਟੀ ਕਿੱਡੀ ਵੱਡੀ ਆ, ਕੋਈ ਸ਼ੱਕ ਨਾ ਹੋਏ, ਬਾਕੀ ਸ਼ੱਕ ਕੋਈ ਨਹੀਂ ਝੋਟੀ 'ਚ।
ਹਾਂਜੀ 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 ਵੀਰ ਜੀ, ਬਾਕੀ ਵੀਰ ਭਰਾ ਕੋਈ ਫੋਨ ਲਾਵੇ, ਬਾਕੀ ਮੌਕੇ ਤੇ ਹੋਰ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ,
ਤੇ ਮੱਝ ਵਿੱਚ ਕੋਈ ਸ਼ੱਕ ਨਹੀਂ ਆ ਕਿ ਚੌਦਾਂ ਪੰਦਰਾਂ ਲੀਟਰ ਤੋਂ ਪਲੱਸ ਹੀ ਦੁੱਧ ਜਾਊਗੀ।
ਕੋਈ ਸ਼ੱਕ ਨਹੀਂ ਝੋਟੀ 'ਚ, ਵੇਖੋ। ਹਾਂਜੀ ਹਾਂਜੀ, ਭਾਅ ਜਾਇਜ਼ ਹੀ ਕਰਦੇ ਨੇ ਸਾਰੀਆਂ ਮਈਆਂ ਦੇ।
ਤੇ ਅੱਜ
ਹਾਂ, ਜੋ ਭਾਅ ਕਰਦੇ ਨੇ ਬਿਲਕੁਲ, ਭਾਵੇਂ ਸਾਨੂੰ ਅਸੀਂ ਆਪਣਾ ਹਜ਼ਾਰ ਪੰਦਰਾਂ ਸੌ ਮਾਰਜਨ ਰੱਖ ਕੇ ਮਈਆਂ ਦੇ ਦੇਣੀਆਂ।
ਠੀਕ ਹੈ ਵੀਰ ਜੀ, ਬਸ ਠੀਕ ਹੈ ਜੀ।
ਹਾਂ, ਦੇ ਦੇਣੀਆਂ ਬਸ ਇੰਨਾ ਹੀ।
ਇਹ ਤੇ
ਚਲੋ ਮਈਆਂ ਦੋ ਦਾ ਵਧੀਆ ਰੁਪਈਆ ਹਜ਼ਾਰ ਹਜ਼ਾਰ ਬਾਈ ਦਾ ਹਜ਼ਾਰ ਰੁਪਈਆ ਨੌ ਦਸ ਹਜ਼ਾਰ ਬਣ ਜਾਣਾ।
ਬੜੀ ਬੜੀ ਇੰਨਾ ਹੀ ਬਹੁਤ ਹੁੰਦਾ ਜੀ।
ਹਾਂ, ਚਲੋ ਅਗਲੇ ਦਾ ਵੀ ਸੋਚੀਏ, ਅਗਲੇ ਨੂੰ ਮਹਾਰਾਜ ਕਿਸੇ ਨੂੰ ਲੈਣੀਆਂ ਲਾਭ ਕਰੇ।
ਚਲੋ ਹਾਂਜੀ ਹਾਂਜੀ, ਬਸ ਜੀ ਬਸ। ਦੂਜੇ ਨੰਬਰ ਬਾਰੇ ਦੱਸਿਓ।
ਠੀਕ ਹੈ ਜੀ। ਆਹ ਨੀਲੀ ਦੀ ਮੈਂ ਜੀ।
ਠੀਕ ਹੈ ਜੀ।
ਹਾਂਜੀ, ਹਾਂ, ਇਹ ਵੀ ਗੱਬਣ ਜੇ, ਲੈ ਜੂਗਾ ਜੇ ਪੰਜ ਸੱਤ ਜੇ ਚਵਾਂ ਥਣਾਂ ਚੋਂ ਅੱਜ ਹੀ ਮੈਂ ਆਈ ਆ, ਟਿੱਪ ਕੇ ਸ਼ਹਿਦ ਆਉਣ ਡਿਆ ਜੇ।
ਇਹ ਵੀ ਗੱਭਣਾ? ਠੀਕ ਠੀਕ ਹੈ ਜੀ। ਕਿੰਨੇ ਕੁ ਦਿਨ ਖੜਦੀ ਹੈ ਜੀ?
ਹਾਂ, ਨੀਲੀ ਦੀ ਮੈਂ ਵੇਖੋ ਕੱਟ ਮੈਂ ਦਾ।
ਆਹ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ ਭਾਜੀ।
ਹਾਂ, ਦੋਵਾਂ ਸਾਈਡਾਂ ਦੇ ਬਹਾਨਿਆਂ ਤੇ ਡੱਬ ਜੇ ਚਿੱਟੇ।
ਠੀਕ ਹੈ ਜੀ। ਨੀਲੀ ਦੀਆਂ ਨਿਸ਼ਾਨੀਆਂ ਤੁਸੀਂ ਚੈੱਕ ਕਰ ਸਕਦੇ ਜੀ।
ਹਾਂ, ਐ ਬਨੇ ਦਾ ਐ ਬਨੇ ਦਾ ਵੀ ਚੈੱਕ ਕਰੋ।
ਹਾਂਜੀ।
ਵੇਖੋ ਦੁੱਧ ਵਾਲੀ ਨਾੜ ਵੇਖੋ ਮੈਂ ਨੂੰ ਲੱਗੀ। ਹਾਂ, ਮਿਲਕ ਮੈਨ ਵੇਖੋ ਕਿੱਡੀ ਤਗੜੀ ਹੋਇਆ।
ਮਿਲਕ ਵੈਨ ਤੁਸੀਂ ਵੇਖ ਚੈੱਕ ਕਰ ਸਕਦੇ ਜੇ।
ਹਾਂਜੀ, ਦੁੱਧ ਵਾਲੀ ਮੱਝ ਇਹ ਬਾਰਾਂ ਕਿਲੋ ਹੀ ਦੁੱਧ ਆਂਦੇ ਚੋਂਦੇ ਰਹੇ ਜਿੰਨਾ ਕੋਲ ਲਈ ਮੱਝ।
ਬਾਕੀ ਦੁੱਧ ਵਾਲੀ ਮੱਝ ਵਾ।
ਹਾਂ, ਦੋਵਾਂ ਸਾਈਡ ਤੋਂ, ਦੂਜੀ ਸਾਈਡ ਤੇ ਵੀ ਵੇਖੋ।
ਠੀਕ ਹੈ ਜੀ। ਬਾਕੀ ਨੀਲੀ ਦੀਆਂ ਨਿਸ਼ਾਨੀਆਂ ਵੇਖੋ ਸਾਰੀਆਂ ਵਿੱਚ ਆਈਆਂ ਮੱਝ ਦੇ ਵਿੱਚ ਤੇ ਬਸ ਬਿਲਕੁਲ ਪਤਲੀ ਚਮੜੀ ਦੀ ਮੱਝ ਆ।
ਹਾਂ, ਬਿਲਕੁਲ ਪਤਲੀ ਚਮੜੀ ਹੈ ਜੀ। ਹਾਂ, ਬਿਲਕੁਲ ਪਤਲੀ ਚਮੜੀ। ਹਾਂਜੀ,
ਇਹਦਾ ਮੁੱਲ ਕੀ ਕਰਨਾ ਭਾਜੀ?
ਇਹ ਦੇ ਦੇਣੀ ਮੱਝ ਸੱਤਰ ਹਜ਼ਾਰ ਦੀ ਆਪਾਂ।
ਠੀਕ ਹੈ ਜੀ।
ਹਾਂਜੀ, ਕਰ ਦੇਣਾ ਮਾਂ ਤੇਰਾ ਪੰਜ ਹਜ਼ਾਰ ਦਾ ਹੀ, ਇਹ ਚੋਂ ਵੀ ਜਾਣ ਦਿਓ।
ਕਰਦੀ ਮਾਨਤਾ ਨੇ ਚੋਂ ਕਿ ਜਾਂ?
ਹਾਂ, ਪੈਂਹਠ ਦੀ ਦੇ ਦੇਣੀ ਹੈ ਵੀ ਮੈਂ।
ਠੀਕ ਹੈ ਜੀ, ਪੰਜ ਪੰਜ ਹਜ਼ਾਰ ਹੀ ਅੱਜ। ਠੀਕ ਹੈ ਜੀ, ਪੈਂਹਠ ਹਜ਼ਾਰ ਦੀ।
ਹਾਂ, ਦੁੱਧ ਮੈਂ ਥੱਲੇ ਕਹਿੰਦੇ ਬਾਰਾਂ ਕਿਲੋ ਚੋਂਦੇ ਰਹੇ ਜਿੱਡੀ ਮੈਂ ਆ। ਅਜੇ ਬੜਨਾ ਬੜਾ ਮੈਂ ਨੇ, ਘੱਟ ਤੋਂ ਘੱਟ ਵੀ ਹਫ਼ਤਾ ਮੈਂ ਤਾਂ ਲੈ ਜਾਣਾ।
ਠੀਕ ਹੈ ਜੀ। ਇਹ ਕਿੰਨਵੇਂ ਸੂਏ ਸੂਣਾ?
ਇਹਦਾ ਤੀਜਾ ਸੂਆ ਮੈਂ, ਦੂਜਾ ਸੂਆ ਲਾ ਲਓ, ਤੀਜਾ ਸੂਆ ਲਾ ਲਓ, ਕਾਠੀ ਦੀ ਮੈਂ ਬਿਲਕੁਲ ਸਾਫ ਆ।
ਹਾਂਜੀ ਵੀਰ ਜੀ, ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ ਜੇ।
ਚੰਗਾ ਲੇਵਾ ਖੋਲਣਾ ਮੈਂ ਨੇ, ਵੇਖੋ ਸਾਰੀ ਫੁੱਟ ਫੁੱਟ ਬਾਹਰ ਨਿਕਲੂ।
ਬਾਕੀ ਅਡਰ ਕੁਆਲਿਟੀ ਸੋ ਸੋ
ਚਲੋ ਸਾਹਮਣੀ ਆ ਤਾਂ ਕਰਕੇ ਮੁੱਲ ਜਾਇਜ਼ ਕੀਤਾ। ਮੈਂ ਤਿਆਰ ਹੋ ਗਈ, ਹੱਡ ਕੋ ਹੱਡ ਤੇ ਦੇ ਗਈ ਮੈਂ ਅੱਸੀ ਹਜ਼ਾਰ ਦੀ ਆ।
ਠੀਕ ਹੈ ਜੀ। ਬਾਕੀ ਕੋਈ ਵੀਰ ਭਰਾ ਸਾਂਭਣ ਵਾਲਾ ਲੈ ਗਿਆ ਤੇ ਦੁੱਧ ਚੰਗਾ ਚਵਾਈ ਜਾਣਾ ਇਹਨੇ ਵੀ।
ਹਾਂਜੀ, ਚੰਗਾ ਜਿਹਾ ਬਿਲਕੁਲ ਪਤਲੀ ਚਮੜੀ ਵੇਖੋ।
ਹਾਂਜੀ।
ਐਦਾਂ ਹੀ ਬਹਿ ਕੇ ਤਿੱਪ ਲਈ, ਏਡੀ ਠੰਡੀ ਮੈਂ ਆ, ਨਹੀਂ ਤੇ ਗੱਭਣ ਮੈਂ ਲਾਗੇ ਨਹੀਂ ਆਉਣ ਦੀ ਬਗਾਨੇ ਬੰਦੇ ਨੂੰ।
ਠੀਕ ਹੈ ਜੀ। ਨਹੀਂ, ਇਹ ਤਾਂ ਗੱਲ ਸਹੀ ਹੈ। ਹਾਂਜੀ।
ਐਦਾਂ ਹੀ ਮੈਂ ਤਿੱਪ ਕੇ ਲਿਆਂਦੀ, ਥਾਪੀ ਮਾਰ ਕੇ ਬਹਿ ਗਏ।
ਠੀਕ ਹੈ ਜੀ। ਤੇ ਆ ਜਾਓ ਤੀਜੇ ਨੰਬਰ ਤੇ ਹੁਣ। ਕੱਦ ਕਾਠ ਵੱਲੋਂ ਵੀ ਬਹੁਤ ਤਗੜੀ ਮੱਝ ਆ।
ਆ ਜਾਓ ਜੀ, ਆ ਵੀ ਦੇ ਹੀ ਆ ਝੋਟੀ, ਕਾਹਦੀ ਦੇ ਹੀ ਆ। ਵੇਖੋ ਕਿੱਡਾ ਫੁੱਟ ਲੰਬਾਈ ਮਿਣ ਲਓ, ਟਰਾਲੀ ਜਿੱਡੀ ਤੇ ਲੰਮੀ ਹੋਊ ਝੋਟੀ।
ਹਾਂਜੀ। ਹਾਂਜੀ ਜੀ।
ਵੇਖੋ ਲੰਬਾਈ ਵੇਖੋ ਝੋਟੀ ਦੀ।
ਇਹ ਵੀ ਗੱਭਣ?
ਇਹ ਵੀ ਗੱਭਣ ਜੇ, ਨਹਿਰੂ ਝੋਟੀ ਅੱਠ ਦਾ ਦਿਨ।
ਇਹ ਕਿੰਨੇ ਸੂਏ ਸੂਣਾ ਨੇ? ਠੀਕ ਹੈ ਜੀ, ਅੱਠ ਤੋਂ ਦਸ ਦਿਨਾਂ ਜੇ ਇਹ ਵੀ ਖੜਦੀ ਆ।
ਹਾਂਜੀ ਹਾਂਜੀ,
ਬਾਕੀ ਫੇਸ ਕੁਆਲਿਟੀ, ਸਿੰਗ ਐਨ ਬਿਲਕੁਲ ਨਿੱਕਾ ਨਿੱਕਾ ਗੋਲ ਗੋਲ ਸਿੰਗ ਇਹਦਾ।
ਬਿਲਕੁਲ ਬਿਲਕੁਲ।
ਤੇ
ਇਹਦੇ ਵੀ ਸ਼ਹਿਦ ਹੀ ਆਉਣ ਡਿਆ ਥਣਾ ਝੋਟੀ।
ਠੀਕ ਹੈ ਜੀ।
ਹਾਂਜੀ, ਠੰਡੀ ਆ ਗਏ, ਠੰਡੀ ਇਹ ਵੀ ਬਹੁਤ ਜਲਦੀ ਵੇਖੋ, ਬਰਫੀ ਆ ਗਏ, ਜੋ ਮਰਜ਼ੀ ਕਰੋ ਏਦਾਂ ਹੀ ਥੱਲੇ ਬਹਿ ਜਾਓ।
ਹਾਂਜੀ ਹਾਂਜੀ।
ਚੱਡਾ ਇਹ ਵੀ ਫੁੱਟ ਫੁੱਟ ਹੀ ਬਾਹਰ ਨਿਕਲੂ ਝੋਟੀ, ਪੰਜ ਸੱਤ ਦਿਨ ਲੈ ਗਈ ਤੇ ਵੇਖੋ।
ਹਾਂਜੀ, ਬਾਕੀ ਢਿੱਲਾਂ ਤੁਸੀਂ ਵੇਖ ਸਕਦੇ ਜਾਂ ਜੇ ਹਵਾਨੇ ਵਿੱਚ ਬਹੁਤ ਜ਼ਿਆਦਾ ਢਿੱਲਾ ਵਾ, ਸੂਣ ਤੱਕ ਹਵਾਨਾ ਇਹਨੇ ਚੰਗਾ ਭਰ ਲੈਣਾ ਵਾ।
ਆ ਵੇਖੋ ਚੱਡਾ। ਹਾਂਜੀ, ਬਾਕੀ ਵੀਰ ਜੀ ਕੱਦ ਬੇਲ ਦਾ ਮੁੱਲ ਬਣਾ ਜੇ, ਵੇਖੋ ਕਿੱਥੇ ਆਉਣ ਡਈ ਝੋਟੀ।
ਹਾਂਜੀ। ਬਾਕੀ ਕੱਦ ਕਾਠ ਵੱਲੋਂ ਬਹੁਤ ਤਗੜੀ ਮੱਝ ਆ ਤੇ ਫੇਸ ਕੁਆਲਿਟੀ ਵੀ ਤੁਹਾਨੂੰ ਲਾਗੇ ਤੋਂ
ਹਾਂਜੀ, ਫੇਸ ਕੁਆਲਿਟੀ ਵੇਖੋ, ਖੁੱਤੀਆਂ ਹੀ ਵੱਜੀਆਂ ਸਿੰਗਾਂ ਦੀਆਂ ਵੀ।
ਲਾਗੇ ਤੋਂ ਚੈੱਕ ਕਰਾਉਂਦੇ ਆ।
ਹਾਂ, ਬਾਕੀ ਠੰਡੀ ਠੰਡੀ ਇੱਧਰ ਰੱਖੋ, ਮੂੰਹ ਫੜੋ, ਜੋ ਮਰਜ਼ੀ ਕਰੋ, ਲਓ ਮੂੰਹ ਫੜ ਕੇ ਜੋ ਮਰਜ਼ੀ ਦੋ, ਠੰਡੀ ਸੀ ਝੋਟੀ।
ਬਿਲਕੁਲ ਠੰਡੀ ਵੀ ਮੱਝ ਆ, ਜਿਸ ਤਰ੍ਹਾਂ ਮਰਜ਼ੀ ਕੋਈ ਬੱਚਾ ਫੜ ਲੇ, ਸਿਆਣਾ ਫੜ ਲੇ। ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਇਹ ਵੀ ਜਿੱਦੀ ਮੈਂ ਭਾਵੇਂ ਵੀਹ ਕਿਲੋ ਵੀ ਦੇ ਸਕਦੀ, ਪਰ ਆਪਾਂ ਜਿਨ੍ਹਾਂ ਦੇ ਘਰੋਂ ਲਈ ਉਹ ਆਂਦੇ ਸੀ ਪਿਛਲੀ ਪਹਿਲੇ ਸੂਏ ਬਾਰਾਂ ਕਿਲੋ ਤੇਰਾਂ ਕਿਲੋ ਚੋਇਆ।
ਠੀਕ ਹੈ ਜੀ। ਆ ਫੇਸ ਕੁਆਲਿਟੀ ਵੀਰ ਜੀ ਲਾਗੇ ਤੋਂ ਚੈੱਕ ਕਰੋ ਤੁਸੀਂ, ਐਨ ਨਿੱਘਾ ਨਿੱਘਾ ਜਿਹਾ ਸਿੰਗ, ਬਿਲਕੁਲ ਗੋਲ।
ਹੁਣ ਵੇਖੋ ਪੰਦਰਾਂ ਦਿਨ ਦੀ, ਚੌਦਾਂ ਦਿਨ ਦੀ, ਤੇਰਾਂ ਦਿਨ ਦੀ ਕਿ ਬਾਰਾਂ ਦਿਨ ਦੀ ਆ। ਨਾ ਕੱਦ 'ਚ ਕੋਈ ਸ਼ੱਕ ਆ, ਨਾ ਵਜੂਦ ਸ਼ੱਕ ਆ, ਨਾ ਕੋਈ ਥਣ ਚੱਡੇ ਸ਼ੱਕ ਆ, ਖੁੱਲੀ ਸਾਰੇ ਪਾਸੇ।
ਹਾਂਜੀ, ਕੱਦ ਕਾਠ ਵੱਲੋਂ ਹਾਂਜੀ ਕੱਦ ਕਾਠ ਵੱਲੋਂ ਬਹੁਤ ਤਕੜੀ ਮੱਝ ਆ। ਤੇ ਇਹ ਦੂਜਾ ਸੂਆ ਸੂਣਾ ਕਿਤੇ?
ਇਹ ਦੂਜਾ ਸੂਆ ਸੂਣਾ ਜੀ।
ਠੀਕ ਹੈ ਜੀ, ਦੂਜਾ ਸੂ।
ਅਜੇ ਸਾਈਡਾਂ ਵਾਲੀਆਂ ਦੰਦੀਆਂ ਛਿੱਕੀ ਵਾਲੀਆਂ ਹੈ, ਦੰਦੀਆਂ ਅੱਠ ਹੀ ਨੇ, ਪਰ ਐਂਡ ਵਾਲੀਆਂ ਦੰਦੀਆਂ ਅਜੇ ਬਰਾਬਰ ਨਹੀਂ ਕੀਤੀਆਂ ਨੇ।
ਠੀਕ ਹੈ ਜੀ।
ਪਹਿਲਣ ਆਂਦੇ ਦੋਂਦੀ ਚੌਕੀ ਸੂਈ ਆ।
ਹਾਂਜੀ ਹਾਂਜੀ।
ਹਾਂਜੀ,
ਬਾਕੀ ਕੱਦ ਕਾਠ ਤੁਸੀਂ ਵੇਖ ਸਕਦੇ ਜੀ, ਬਹੁਤ ਤਗੜੀ ਮੱਝ ਆ ਵੀਰ ਜੀ। ਤੇ ਇਹਦਾ ਮੁੱਲ ਕੀ ਕਰਨਾ ਭਾਜੀ?
ਤਾਂ ਵੀ ਮੁੱਲ ਜਾਇਜ਼ ਹੀ ਕਰ ਦਈਏ।
ਕਿੰਨਾ ਕੁ?
ਇਹ ਝੋਟੀ ਦੇ ਦੇਣੀ ਆਪਾਂ ਪਝੱਤਰ ਹਜ਼ਾਰ ਦੀ, ਮੁੱਲ ਭਾਵੇਂ ਅੱਸੀ ਹਜ਼ਾਰ ਕਰਾ ਲਈਏ।
ਠੀਕ ਹੈ ਜੀ। ਇਹ ਚੋਂ ਕਰ
ਹਾਂ, ਪਰ ਵਜੂਦ ਵੇਖ ਲਵੇ ਕੋਈ ਤਾਂ ਮੁੱਲ ਵੇਖ ਲਵੇ ਝੋਟੀ ਦਾ, ਕੱਦ ਵਜੂਦ ਵੇਖ ਲਵੇ ਝੋਟੀ ਦਾ ਕਿੱਡਾ।
ਬਾਕੀ ਕੱਦ ਵਜਨ ਦੇ ਨਾਲ।
ਤੁਹਾਨੂੰ ਦੱਸਿਆ ਵੀ ਅੱਜ ਆਪਾਂ ਦੇ ਦੇਣੀਆਂ ਮਈਆਂ, ਭਾਵੇਂ ਹਜ਼ਾਰ ਬਾਜੇ ਪੰਦਰਾਂ ਸੌ ਬਾਜੇ ਤੋਂ ਮਈਆਂ ਦੇ ਦੇਣੀਆਂ ਅੱਜ।
ਠੀਕ ਹੈ ਜੀ।
ਹਾਂਜੀ, ਸੇਲ ਹੀ ਆ ਕੇ ਚਲੋ ਮਹਾਰਾਜ ਕਿਸੇ ਨੂੰ ਲੈਣੀਆਂ ਲਾਭ ਕਰੇ, ਜਿਹਨੇ ਪੈਸੇ ਖਰਚਣੇ, ਪਤਾ ਨਹੀਂ ਕਿੱਦਾਂ ਕਿੰਨੇ ਪੈਸੇ ਬਣਾਉਣੇ ਆ, ਨਹੀਂ
ਅੱਜ ਸੇਲ ਹੀ ਆਵੇ ਬਸ ਜੀ। ਆ ਇਹ ਤਾਂ ਗੱਲ ਸਹੀ ਹੈ। ਹਾਂਜੀ ਹਾਂਜੀ, ਇਹ ਤਾਂ ਗੱਲ ਸਹੀ ਹੈ। ਹਾਂਜੀ ਵੀਰ ਜੀ, ਲਾਗੇ ਤੋਂ ਤੁਸੀਂ ਅਡਰ ਕੁਆਲਿਟੀ, ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰ ਸਕਦੇ।
ਬਿਲਕੁਲ ਜੀ, ਥਣਾਂ ਦੀ ਸਫਾਈ ਬਿਲਕੁਲ ਚਵਾਂ ਥਣਾਂ ਦੀ ਸ਼ਹਿਦ ਆਉਣ ਡਿਆ, ਭਾਵੇਂ ਵੀਡੀਓ ਤੇ ਕੋਈ ਤਪਾਲੇ, ਭਾਵੇਂ ਉਦਾਂ ਤਪਾਲੇ, ਚਵਾਂ ਥਣਾਂ ਦੀ ਸ਼ਹਿਦ ਆਊਗਾ।
ਹਾਂਜੀ, ਬੇਨਤੀ ਹੈ ਕਿ ਬਾਕੀ ਜੇ ਕਿਸੇ ਵੀਰ ਭਰਾ ਨੇ ਦੂਰੋਂ ਪਸ਼ੂ ਖਰੀਦਣਾ ਹੋਵੇ ਤਾਂ ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਕਰਾ ਕੇ।
ਹਾਂ, ਚਵਾਈ ਗੱਭਣ ਤਪਾ ਲਵੇ, ਸੂਈ ਚਵਾ ਲਵੇ, ਆਪਣੀ ਤਸੱਲੀ ਕਰਾ ਲਵੇ।
ਹਾਂਜੀ। ਆ ਜਾਓ ਹੁਣ ਚੌਥੇ ਨੰਬਰ ਤੇ।
ਇਹ ਆ ਵੀ ਚਲੋ ਮਹਾਰਾਜ ਦਾ ਦਿੱਤਾ ਆ ਹੀਰਾ ਹੀ ਜੇ।
ਹੀਰਾ ਜੇ ਵੇਖੋ।
ਹਾਂਜੀ ਵੀਰ ਜੀ, ਚੈੱਕ ਕਰ ਸਕਦੇ ਜੇ, ਅਠਾਰਾਂ ਲੀਟਰ ਵੀਰ ਕਹਿੰਦਾ ਕਿ ਦੁੱਧ ਇਹਦੇ ਪਿਛਲੇ ਸੂਏ ਨੇ ਦਿੱਤਾ ਵਾ।
ਵੇਖੋ ਜੀ, ਮੈਂ ਅਜੇ ਖੜਦੀ ਆ, ਮੈਂ ਅਜੇ ਹਾਂ, ਮੈਂ ਅਜੇ ਗਾਈ ਵਲੈਤ ਨੂੰ ਫੇਲ ਕਰ ਦੇਣੀ ਮੈਂ ਨੇ।
ਦੇਣ ਅਜੇ ਖੜਦੀ ਆ ਤੇ ਬਾਕੀ ਬਾਕੀ ਥੱਬੇ ਹੀ ਲਾਏ ਆ ਮੱਝ ਨੇ, ਤੁਸੀਂ ਚੈੱਕ ਕਰ ਸਕਦੇ ਜੇ ਪਿੱਠ ਪੁੜੇ।
ਚੌੜਾ ਵੇਖੋ, ਵੇਖੋ ਪਿੱਛਾ ਜਿਹੜੀ ਮੈਂ ਦੀ ਅਸਲੀ ਨਿਸ਼ਾਨੀ ਆ, ਪਿੱਛੋਂ ਥੱਬੇ ਜਿੱਡੀ ਚੌੜੀ ਆ, ਬੂਥੀ ਬਿਲਕੁਲ ਛੋਟੀ ਮੈਂ ਦੀ।
ਹਾਂਜੀ, ਇਹ ਵੀ ਨੀਲੀ ਵਿੱਚ ਹੀ ਆ।
ਇਹ ਵੀ ਪਹਾ ਨੀਲੀ ਜਾਂ ਪੂਰੀ ਮੈਂ ਸਾਂਭੀ ਆ ਜੀ। ਹਾਂ ਵੇਖੋ ਲਾਲ ਕੀ ਮੈਂ ਦੀ।
ਠੀਕ ਹੈ ਜੀ। ਵਜਨ ਕੱਦ ਕਾਠ ਪਿੱਠ ਪੁੜੇ ਦੀ ਬਹੁਤ ਤਗੜੀ ਮੱਝ ਆ।
ਹਾਂ ਅਜੇ ਮੈਂ ਅਜੇ ਮੈਂ ਪੰਜ ਚਾਰ ਦਿਨ ਲੈ ਜੂ ਜੀ।
ਬਾਕੀ ਅਜੇ ਸੂਣ ਤੱਕ ਹਵਾਨਾ ਇਹਨੇ ਹੋਰ ਇਹਨੇ ਭਰ ਲੈਣਾ।
ਅਜੇ ਸੂਣ ਦਾ ਨਹੀਂ ਤੇ ਤਿੱਪਣ ਮੈਂ ਆਈ ਆ ਜੀ, ਏਡੀ ਪੋਲੀ ਕਿਤੇ ਤਿੱਪੀ ਆ ਮੈਂ ਰੂੰ ਵਰਗੀ ਪੋਲੀ।
ਠੀਕ ਹੈ ਜੀ।
ਕਿਲੋ ਤੋਂ ਮੈਂ ਤਾਂ ਤਿੱਪਣ ਲੱਗਿਆ ਬੜਾ ਚੋਤਾ ਸੀ।
ਹਾਂਜੀ ਵੀਰ ਜੀ, ਲਾਗੇ ਤੋਂ ਚੈੱਕ ਕਰ ਸਕਦੇ, ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਚੰਗਾ ਵਾ।
ਵੇਖੋ ਥਣਾ ਦਾ ਸ- ਵੇਖੋ ਸਾਈਜ਼
ਦੁੱਧ ਵਾਲੀਆਂ ਨਿਸ਼ਾਨੀਆਂ ਇਹਦੀਆਂ ਵੀ ਪੂਰੀਆਂ ਸਾਰੀਆਂ ਨਾ, ਮੱਝ ਦੁੱਧ ਵਾਲੀ ਆ। ਤੇ ਐਤਕੀ ਕੀ ਆਸ ਕਰਦੇ ਵੀਰ ਜੀ, ਕਿੰਨਾ ਕੁ ਦੁੱਧ ਚਵਾਊਗੀ?
ਵੇਖੋ ਜੀ, ਜਿੱਡੀ ਮੈਂ ਆ, ਜਿੱਡੀ ਥਣ ਚੱਡੇ ਦੀ ਸੇਵਾ ਦੀ ਆ। ਬਾਕੀ ਜਿਨ੍ਹਾਂ ਦੇ ਘਰੋਂ ਲਈ ਉਹ ਆਂਦੇ ਸੀ ਅਠਾਰਾਂ ਕਿਲੋ ਮੈਂ ਥੱਲੇ ਦੁੱਧ ਚੋਇਆ ਪਿਛਲੇ ਸੂਏ।
ਠੀਕ ਹੈ ਜੀ।
ਸੇਵਾ ਕਰ ਲਏ ਕੋਈ ਵੀਹ ਚੋਲੇ, ਅਠਾਰਾਂ ਚੋਲੇ, ਪੰਦਰਾਂ ਚੋਲੇ, ਅਗਲੇ ਨੇ ਸੇਵਾ ਤੇ ਚੋਣਾ। ਬਾਕੀ ਸਭ ਕੁਝ ਜਿਹੜਾ ਵੀਰ ਜਾਣਕਾਰ ਆ ਉਹਨੇ ਸਾਹਮਣੇ ਸਭ ਕੁਝ ਦਿਖਣ ਡਿਆ ਵੀ ਇਹ ਕੀ ਚੀਜ਼ ਹੈ ਕੀ ਨਹੀਂ।
ਹਾਂਜੀ, ਬਾਕੀ ਵੀਰ ਜੀ ਸੇਵਾ ਦੇ ਤੁਹਾਨੂੰ ਪਤਾ ਡਿਪੈਂਡ ਆ ਤੇ। ਹਾਂਜੀ ਹਾਂਜੀ। ਤੇ ਇਹ ਤੁਹਾਨੂੰ ਅੱਜ ਖੋਲ ਕੇ ਵਿਖਾਉਂਦੇ ਆਪਾਂ। ਖੋਲੋ ਭਾਜੀ ਇਹਨੂੰ, ਫਿਰ ਖੋਲ ਕੇ ਵਿਖਾਈਏ। ਹਾਂਜੀ ਵੀਰ ਜੀ, ਚੈੱਕ ਕਰ ਸਕਦੇ ਹੋ ਤੁਸੀਂ ਅਡਰ ਕੁਆਲਿਟੀ, ਥਣਾਂ ਦਾ ਸਾਈਜ਼ ਗੈਪ, ਤੇ ਮੱਝ ਬਹੁਤ ਵੱਡੇ ਪੱਲੇ ਵਾਲੀ ਆ। ਪਿੱਠ ਪੂੜਾ ਬਹੁਤ ਮਜ਼ਬੂਤ ਹੈ ਇਹਦਾ।
ਚਾਬੀ ਚਾਬੀ ਚਾਬੀ।
ਥਣਾਂ ਦਾ ਸਾਈਜ਼ ਤੇ ਗੈਪ ਤੁਸੀਂ ਚੈੱਕ ਕਰ ਸਕਦੇ ਜੀ।
ਉਹ ਬੱਚਾ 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 ਬੱਚਾ। ਇਹ ਵੀ ਠੰਡੀ ਮੈਂ ਜੇ, ਜਿੱਦਾਂ ਮਰਜ਼ੀ ਮੈਂ ਨੂੰ ਫੜੋ, ਜੋ ਮਰਜ਼ੀ ਕਰੋ, ਦੋ ਦੋ ਲੋ, ਠੰਡੀ ਮੈਂ ਬਿਲਕੁਲ।
ਹਾਂਜੀ ਵੀਰ ਜੀ, ਲੈ ਆਓ ਗਾਂ ਅੱਗੇ। ਹਾਂਜੀ, ਲਾਗੇ ਤੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਜੀ, ਐਨ ਗੋਲ ਸਿੰਗ ਆ ਤੇ ਬਾਕੀ ਪਿੱਠ ਪੂੜਾ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਤਗੜਾ ਪਿੱਠ ਪੂੜਾ ਵਾ।
ਚੌੜੀ ਮੈਂ ਦੀ ਉੱਤੋਂ ਚੜਾਈ ਵੇਖੋ ਪਿੰਡੇ ਦੀ, ਸਰੀਰ ਦੀ ਮੈਂ ਦੀ।
ਤੇ ਅਡਰ ਕੁਆਲਿਟੀ ਤੁਸੀਂ ਆਪਣੇ ਹਿਸਾਬ ਨਾਲ ਵੇਖ ਹੀ ਸਕਦੇ ਜੇ ਕਿ ਅਠਾਰਾਂ ਲੀਟਰ ਜਿਹੜੇ ਪਿਛਲੇ ਸੂਏ ਦੁੱਧ ਚਵਾਇਆ ਵਾ। ਤੇ ਐਤਕੀ ਵੇਖੋ ਵੀਰ ਕਹਿੰਦਾ ਕਿ ਜੇ ਸੇਵਾ ਤੇ ਡਿਪੈਂਡ ਆ, ਕੋਈ ਸੇਵਾ ਵਾਲਾ ਵੀਰ ਲੈ ਜਾਊਗਾ ਤੇ ਵੀਹ ਵੀ ਚਵਾ ਦੂਗੀ, ਨਹੀਂ ਤੇ ਪਿਛਲੇ ਸੂਏ ਦੇ ਅਠਾਰਾਂ ਲੀਟਰ ਵੀਰ ਕਹਿੰਦਾ ਕਿ ਚਵਾਇਆ ਚਵਾਇਆ ਦੁੱਧ ਇਹਨੇ। ਕੀ ਮੁੱਲ ਕਰਨਾ ਭਾਜੀ ਇਹਦਾ?
ਮੁੱਲ ਮੈਂ ਨਾ ਤੁਸੀਂ ਦੱਸ ਦੇ ਕੋ ਵੀਡੀਓ ਵੇਖਣ ਵਾਲਾ, ਵੀਡੀਓ ਵੇਖਣ ਵਾਲਾ ਵੀਰ ਮੁੱਲ ਆਵੇ ਮੈਂ ਤਾਂ
ਠੀਕ ਹੈ ਜੀ।
ਕਿ ਦੱਸ ਦਈਏ ਲਾ ਦਈਏ ਦਾ।
ਨਹੀਂ ਦੱਸ ਦਿਓ, ਚਲੋ ਦੱਸਿਆ ਚੰਗਾ ਨਾ।
ਕੋਈ ਮੰਗੂ ਕਿੰਨੇ ਦੀ ਮੰਗੂ, ਘੱਟ ਤੋਂ ਘੱਟ ਵੀ ਕਿੰਨੇ ਦੀ ਮੈਂ ਮੰਗ ਲੂ ਕੋਈ।
ਡੇਢ ਤੋਂ ਤਾਂ ਹੀ ਹੋਊਗੀ ਫਿਰ।
ਹਾਂਜੀ, ਡੇਢ ਤੋਂ ਤਾਂ ਹੀ ਹੋਊ, ਪਰ ਆਪਾਂ ਉਤਲਾ ਪੰਜਾਹ ਹੀ ਛੱਡ ਦੇਣਾ, ਉਤਲਾ ਪੰਜਾਹ ਹੀ ਛੱਡ ਦੇਣਾ, ਲੱਖ ਦੀ ਦੇ ਦੇਣੀ ਮੱਝ।
ਡੇਢ ਤੋਂ ਤਾਂ ਹੀ ਹੋਊਗੀ। ਠੀਕ ਹੈ ਜੀ। ਲੱਖ ਦੀ ਕਰ ਦਈਏ ਮਾਨਤਾ ਨੂੰ ਜਾਂ।
ਮਾਣ ਵੀ ਕਰ ਦਾਂਗੇ ਜੇ ਵੀਰ ਕੋਈ ਕਰੂ ਕਦਰ ਪਾਉਣ ਵਾਲਾ, ਮੈਂ ਤਾਂ ਉਹਦਾ ਮਾਣ ਕਰ ਦਾਂਗੇ।
ਠੀਕ ਹੈ ਜੀ। ਬਾਕੀ ਵੀਰ ਜੀ ਜਿਹਨੂੰ ਪਛਾਣ ਆ ਪਸ਼ੂਆਂ ਦੀ, ਬਾਕੀ ਉਹ ਵੀਰ।
ਬਾਕੀ ਮੈਂ ਚਲੋ ਮਹਾਰਾਜ ਨੇ ਸਾਨੂੰ ਦੇਤੀ, ਅਸੀਂ ਗਾਂਹ ਵੀਰ ਨੂੰ ਦੇ ਦੇਣੀ ਆ, ਪਰ ਲੱਭਣੀ ਸਾਨੂੰ ਵੀ ਛੇਤੀ ਨਹੀਂ, ਏਦਾਂ ਦੀ ਮੈਂ ਨਹੀਂ ਲੱਭਣੀ ਛੇਤੀ।
ਹਾਂਜੀ ਹਾਂਜੀ, ਚਲੋ ਜਿਹੜੇ ਇਹ ਤਾਂ ਗੱਲ ਹੈਗੀ ਆ। ਹਾਂਜੀ ਹਾਂਜੀ।
ਆ ਲਓ, ਆ ਵੇਖੋ ਏਡੀ ਇੱਕ ਇਹਦੋਂ ਵੱਧ ਕੀ ਹੋ ਜੂ, ਕਿਸੇ ਮੈਂ ਦੀ ਪੂਛ ਜੋੜ ਲਿਓ, ਵੇਖੋ ਸਾਰੀ ਕਲੋਜ਼ ਹੀ ਹੁੰਦੀ, ਏਡੋ ਇਹਦੋਂ ਵੱਧ ਕੀ ਪਤਲੀ ਚਮੜੀ ਹੋਊ।
ਬਾਕੀ ਵੇਖੋ ਐਨ ਪਤਲੀ ਚਮੜੀ ਵਾਲੀ। ਹਾਂਜੀ ਵੀਰ ਜੀ, ਚੈੱਕ ਕਰ ਸਕਦੇ ਤੁਸੀਂ।
ਤੇ ਕੋਈ ਵੀਰ ਭਰਾ ਫੋਨ ਲਾਵੇ, ਬਾਕੀ ਮਾਨਤਾਨ ਹੋਰ ਹੋ ਜਾਊਗਾ ਇਹਦੇ ਵਿੱਚੋਂ। ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਵੀਹ ਲੀਟਰ ਦੀ ਵੀਰ ਕਹਿੰਦਾ ਕਿ ਐਤਕੀਆਂ ਨੂੰ ਆਸ ਆ ਇਹਦੇ ਥੱਲਿਓ, ਤੇ ਬਾਕੀ ਗੱਲ ਸੇਵਾ ਤੇ ਮੁੱਕਦੀ ਆ।
ਆਸਿਆ ਬਾਕੀ ਵੀਰ ਚੋਣਾ ਕਿਸੇ ਨੇ ਸੇਵਾ ਵਾਲੇ ਨੇ ਆ।
ਹਾਂਜੀ ਹਾਂਜੀ।
ਇੱਥੇ ਬੜੀ ਬੜੀ ਦੁਨੀਆ ਭਲੀ ਸੋ ਭਲੀ ਆ, ਜੀ ਕਰੇ ਆਖਣ ਤੋਂ ਵੀ ਕੋਈ ਵੱਧ ਚੋਲੇ ਸੇਵਾ ਕਰਕੇ।
ਇਹ ਤੇ ਗੱਲ ਬਸ ਸੇਵਾ ਤੇ ਮੁੱਕਣੀ।
ਠੀਕ ਨੀ?
ਹਾਂਜੀ।
ਹਾਂਜੀ ਹਾਂਜੀ, ਸੇਵਾ ਤੇ ਮੁੱਕਣੀ ਆ।
ਠੀਕ ਹੈ ਜੀ। ਆਜੋ ਹੁਣ ਪੰਜਵੇਂ ਨੰਬਰ ਤੇ, ਦੱਸੋ ਵੀਰ ਜੀ ਇਹਦੇ ਬਾਰੇ। ਹਾਂਜੀ ਵੀਰ ਜੀ, ਆਜੋ ਹੁਣ ਪੰਜਵੇਂ ਨੰਬਰ ਤੇ ਤੁਹਾਨੂੰ ਦਿਖਾਉਂਦੇ ਆ ਸੱਜਰ ਸੂਈ ਮੱਝ ਆ। ਦੱਸਿਓ ਭਾਜੀ ਇਹਦੇ ਬਾਰੇ।
ਇਹਦੇ ਥੱਲੇ ਵੀਰ ਜੀ ਅੱਠ ਕਿਲੋ ਨੌ ਕਿਲੋ ਦੁੱਧ ਹੋਊਗਾ ਭਲਾ, ਆਪਾਂ ਅੱਠ ਦੱਸ ਕੇ ਦਾਂ।
ਠੀਕ ਹੈ ਜੀ। ਐਨ ਕੰਡੇ ਵਾਲਾ।
ਹਾਂਜੀ, ਚੋਣ ਚਵਾ ਮੈਂ ਬੜੀ ਸਾਫ ਆ।
ਠੀਕ ਹੈ ਜੀ।
ਹਾਂ, ਸੂਆ ਤਾਂ ਮੈਂ ਦਾ ਤੀਜਾ ਹੋਊਗਾ।
ਇਹ ਕਿੰਨਵੇਂ ਸੂਏ ਸੂਈ? ਠੀਕ ਹੈ ਜੀ।
ਹਾਂਜੀ,
ਹਾਂਜੀ ਵੀਰ ਜੀ, ਲਾਗੇ ਤੋਂ ਤੁਸੀਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਜੇ। ਤੀਜਾ ਸੂਆ ਸੂਈ ਆ ਤੇ ਨੌ ਲੀਟਰ ਵੀਰ ਕਹਿੰਦਾ ਕਿ ਦੁੱਧ ਤਿਆਰ ਆ, ਬਾਕੀ ਅੱਠ ਕਿਲੋ ਦੀ ਪੂਰੀ ਫੁੱਲ ਗਰੰਟੀ ਆ। ਕੋਈ ਆਪਣੀ ਵੀਡੀਓ ਕਾਲ ਤੇ ਚਵਾਈ ਕਰਾ ਲੇ, ਕੋਈ ਆਣ ਕੇ ਤੇ ਦੋ ਡੰਗ ਚਵਾਈ ਕਰ ਲੇ।
ਵੀਡੀਓ ਕਾਲ ਤੇ ਚਵਾਲੇ ਕੋਈ, ਇੱਥੇ ਆਣ ਕੇ ਚੋਲੇ, ਦੋ ਡੰਗ ਚੋਲੇ, ਇੱਕ ਡੰਗ ਚੋਲੇ, ਆਪਣੀ ਤਸੱਲੀ ਕਰੇ ਕੋਈ।
ਹਾਂਜੀ, ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਵੀਰ ਜੀ ਆਪਣੇ।
ਹਾਂਜੀ, ਜਿਹਨੇ ਪੈਸੇ ਦੇਣੇ ਵੀਰ ਨੇ ਕਿਸੇ ਨੇ।
ਤੇ ਕਿੰਨਾ ਕੁ ਇਹ ਦੁੱਧ ਚਵਾਈ, ਕਿੰਨੇ ਕੁ ਦਿਨ ਹੋ ਗਏ ਤੇਰਾ ਸੂਈ ਨੂੰ?
ਸੂਈ ਨੂੰ ਤਾਂ ਵੀਰ ਜੀ ਇਹਨੂੰ ਹੋ ਹੀ ਗਿਆ ਕੋਈ ਵੀਹ ਪੱਚੀ ਦਿਨ ਲਾ ਲਓ।
ਠੀਕ ਹੈ ਜੀ। ਕੀ ਜਵਾਕ ਇਹਦੇ ਪਿੱਛੇ?
ਹਾਂਜੀ, ਇਹਦੇ ਜਵਾਬ ਪਿੱਛੇ ਕੱਟਾ ਜੇ।
ਠੀਕ ਹੈ ਜੀ, ਮੇਲ ਕਾਫ ਜੇ ਇਹਦੇ ਪਿੱਛੇ।
ਹਾਂਜੀ, ਬਾਕੀ ਚੋਣ ਬੜੀ ਆ, ਜਿਹਨੂੰ ਨਹੀਂ ਜਾਚ ਉਹ ਵੀ ਚੋਲੂ, ਏਡੀ ਪੋਲੀ ਆ।
ਸੂਈ ਨੂੰ ਕੋਈ ਪੰਦਰਾਂ ਤੋਂ ਵੀਹ ਦਿਨ ਹੋ ਗਏ ਆ। ਠੀਕ ਹੈ ਜੀ। ਬਾਕੀ ਤੁਸੀਂ ਅਡਰ ਕੁਆਲਿਟੀ, ਥਣਾਂ ਦਾ ਸਾਈਜ਼ ਗੈਪ ਲਾਗੇ ਤੋਂ ਚੈੱਕ ਕਰ ਸਕਦੇ ਜੇ।
ਚਾਰੂ ਬੜੀ ਆ, ਥੋੜੀ ਜਿਹੀ ਕਿਸੇ ਨੇ ਸਾਂਭੀ ਨਹੀਂ ਮੈਂ ਪੱਠੇ ਪੁੱਠੇ ਤੋਂ ਚਲੋ ਸਾਡੇ ਕਿਤੇ ਲੋਕ ਰਹੀ ਆ। ਬਾਕੀ ਵੇਖੋ ਤੂੜੀ ਅਗਲੇ ਮੈਂ ਸੁੱਕੀ ਪਈ ਆ, ਖਾਈ ਜਾਣ ਡਈ ਮੈਂ।
ਹਾਂਜੀ, ਇਹਦਾ ਕੀ ਮੁੱਲ ਕਰਨਾ ਜੀ?
ਇਹਦਾ ਮੁੱਲ ਦੇ ਦਈਏ ਮੈਂ ਪਚਵੰਜਾ ਹਜ਼ਾਰ ਦੀ।
ਕਰ ਦਈਏ ਮਾਨਤਾਨ ਚੋਂ ਵੀ?
ਕਰ ਦਾਂਗੇ ਮਾਨਤਾ, ਵੀਰ ਭਰਾ ਫੋਨ ਲਾਵੇ ਤਾਂ ਕਰ ਦਾਂਗੇ ਮਾਨਤਾ।
ਠੀਕ ਹੈ ਜੀ। ਖੁੱਲ੍ਹਾ ਹੀ ਕਿ ਜਾਂ?
ਹਾਂਜੀ, ਕਰ ਦਾਂਗੇ ਮਾਨਤਾ ਨਾ, ਜੋ ਵੀ ਜਾਇਜ਼ ਕਰਕੇ ਮੰਗੂਗਾ ਦੇ ਦਾਂਗੇ। ਦੋ ਹਜ਼ਾਰ ਦਾ ਕਰ ਦਾਂਗੇ ਮਾਨ, ਤਿੰਨ ਦਾ ਹੀ ਕਰ ਦਾਂਗੇ, ਬਵੰਜਾ ਦੀ ਦੇ ਦਾਂਗੇ ਮੱਝ।
ਠੀਕ ਹੈ ਜੀ, ਦੋ ਹਜ਼ਾਰ ਦਾ। ਠੀਕ, ਬਵੰਜਾ ਹਜ਼ਾਰ ਦੇ। ਠੀਕ ਹੈ ਜੀ।
ਬਾਕੀ ਚੋਣ ਚਵਾ ਮੈਂ ਇੱਕ ਨੰਬਰ, ਠੰਡੀ ਸੀਲ, ਜਿੱਦਾਂ ਮਰਜ਼ੀ ਕੋਈ ਚੋਵੇ।
ਠੀਕ ਹੈ ਜੀ। ਹਾਂਜੀ ਵੀਰ ਜੀ, ਵੀਰ ਭਰਾ ਕੋਈ ਫੋਨ ਲਾਵੇ, ਬਵੰਜਾ ਹਜ਼ਾਰ ਦੀ ਵੀਰ ਕਹਿੰਦਾ ਕਿ ਦੇ ਦਾਂਗੇ ਮੱਝ ਤੇ ਨੌ ਲੀਟਰ ਦੁੱਧ ਤਿਆਰ ਹੋਊਗਾ, ਬਾਕੀ ਅੱਠ ਕਿਲੋ ਦੀ ਗਰੰਟੀ ਦਿੰਦਾ ਵੀਰ। ਤੇ ਆ ਜਾਓ ਹੁਣ ਛੇਵੇਂ ਨੰਬਰ ਤੇ, ਦੱਸਿਓ ਭਾਜੀ ਇਹਦੇ ਬਾਰੇ।
ਚੱਲ ਕਰਮਾ ਲਈਏ। ਚੋਣ ਚਵਾ ਵੀ ਬੜੀ ਮੈਂ ਸਾਫ ਜੀ।
ਹਾਂਜੀ ਵੀਰ ਜੀ, ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ ਜੇ, ਥਣਾਂ ਦਾ ਸਾਈਜ਼ ਗਿਆ ਬਹੁਤ ਚੰਗਾ ਇਹਦਾ ਵੀ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ ਤੇ ਥਣ ਵੀ ਬਹੁਤ ਲੰਮਾ ਵਾ ਤੇ ਫੇਸ ਕੁਆਲਿਟੀ ਵੀ ਤੁਸੀਂ ਚੈੱਕ ਕਰ ਸਕਦੇ ਜੇ ਲਾਗੇ ਤੋਂ। ਇਹ ਕਿੰਨਵੇਂ ਸੂਆ ਸੂਈ ਭਾਜੀ?
ਇਹ ਵੀਰ ਜੀ ਦੂਜਾ ਸੂਆ ਸੂਈ ਜੇ,
ਠੀਕ ਹੈ ਜੀ। ਇਹਦੇ ਪਿੱਛੇ ਜਵਾਕ ਕਿਹੜਾ?
ਇਹਦੇ ਪਿੱਛੇ ਕੱਟਾ ਆ।
ਇਹਦੇ ਪਿੱਛੇ ਮੇਲ ਕਾਫ ਜੇ।
ਹਾਂਜੀ, ਇਹ ਦਾਂਗ ਦਾਂਗ ਸੂਈ ਜੇ।
ਤੇ ਜਵਾਕ ਤੁਹਾਨੂੰ ਬਾਅਦ ਚ ਐਂਡ ਤੇ ਦਿਖਾ ਦਿੰਦੇ ਸਾਰੇ। ਤੇ ਲਾਗੇ ਤੋਂ ਤੁਸੀਂ ਥਣਾਂ ਦਾ ਸਾਈਜ਼ ਗੈਪ ਚੈੱਕ ਕਰ ਸਕਦੇ ਜੇ।
ਹਾਂਜੀ ਹਾਂਜੀ,
ਤੇ ਦੁੱਧ ਕਿੰਨਾ ਦੱਸਿਆ ਇਹਦੇ ਥੱਲੇ?
ਦੁੱਧ ਵੀਰ ਜੀ ਦਸਾਂ ਤੋਂ ਬਾਹਰ ਹੀ ਹੋਊਗਾ, ਦਸ ਕਿਲੋ ਲਾਓ ਤੁਸੀਂ।
ਠੀਕ ਹੈ ਜੀ।
ਹਾਂਜੀ,
ਕਿੰਨਾ ਕੁ ਚਵਾਈ ਹੋਊ ਤਰਾ?
ਦੁੱਧ ਬਾਰਾਂ ਤੇਰਾਂ ਕਿਲੋ ਝੋਟੀ ਨੂੰ ਜਾਂਦਾ, ਚੋਣ ਚਾਂ ਹੁਣ ਵੀ ਹੋ ਸਕਦਾ ਗਿਆਰਾਂ ਕਿਲੋ ਹੀ ਹੋਵੇ, ਗਿਆਰਾਂ ਬਾਰਾਂ ਕਿਲੋ ਆਪਾਂ ਦਸ ਕਿਲੋ ਦਸ ਕਿਲੋ ਦੱਸ ਕੇ ਦਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਕੀ ਮੁੱਲ ਕਰਨਾ ਜੀ ਇਹਦਾ?
ਇਹਦਾ ਮੁੱਲ ਵੀਰ ਜੀ ਪਝੱਤਰ ਹਜ਼ਾਰ ਰੁਪਏ। ਤੁਹਾਨੂੰ ਸਾਰੀਆਂ ਦੇ ਜਾਇਜ਼ ਕੀਤੇ, ਜਾਇਜ਼ ਹੀ ਕਰ ਦਿੰਦੇ ਆ, ਹਜ਼ਾਰ ਦੋ ਹਜ਼ਾਰ ਮੈਂ ਲੱਭ ਗਿਆ ਮੈਂ ਦੇ ਦੇਣੀ ਆ।
ਠੀਕ ਹੈ ਜੀ।
ਪਝੱਤਰ ਹਜ਼ਾਰ ਮੁੱਲ ਕੀਤਾ, ਤਿਹੱਤਰ ਹਜ਼ਾਰ ਦੀ ਮੈਂ ਦੇ ਦਾਂਗੇ।
ਠੀਕ ਹੈ ਜੀ, ਤਿਹੱਤਰ ਹਜ਼ਾਰ ਦੀ ਵੀਰ ਕਹਿੰਦਾ ਕਿ ਮੱਝ ਦੇ ਦਾਂਗੇ।
ਚੋਣ ਚਵਾ ਇੱਕ ਨੰਬਰ ਮੈਂ।
ਠੀਕ ਹੈ ਜੀ।
ਹਾਂਜੀ,
ਆ ਜਾਓ ਫਿਰ ਸੱਤਵੇਂ ਨੰਬਰ ਤੇ, ਦੱਸਿਓ ਭਾਜੀ ਇਹਦੇ ਬਾਰੇ।
ਇਹ ਵੀਰ ਜੀ ਮੈਂ ਇਹਨੂੰ ਦੂਜਾ ਦਿਨ ਸੂਈ ਨੂੰ ਹੋਇਆ ਜੇ,
ਠੀਕ ਹੈ ਜੀ।
ਦੂਜਾ ਦਿਨ ਸੂਈ ਨੂੰ ਹੋਇਆ ਵਾ।
ਹਾਂਜੀ ਵੀਰ ਜੀ, ਲਾਗੇ ਤੋਂ ਚੈੱਕ ਕਰ ਸਕਦੇ ਹੋ ਤੁਸੀਂ ਅਡਰ ਕੁਆਲਿਟੀ, ਥਾਣਾ ਦਾ ਸਾਈਜ਼ ਗਿਆ ਵਾ, ਐਨ ਪੋਲੀ ਆ।
ਹਾਂਜੀ, ਚੋਣ ਚਵਾਈ ਇੱਕ ਨੰਬਰ, ਮੈਂ ਬਿਲਕੁਲ ਸਾਫ। ਹਾਂ, ਠੰਡੀ ਧੀਰੀ ਮੈਂ ਨਾ ਪੋਲੀ ਗਏ, ਪੂਰੀ ਪੋਲੀ ਰੂ ਵਰਗੀ ਮੈਂ ਆ। ਹਾਂ, ਥੋੜੀ ਕੱਦ ਕਾਠ ਹੀ ਵੱਡਾ ਮੈਂ ਥੋੜੀ ਸਾਂਭਣ ਵਾਲੀ ਮੈਂ ਆ।
ਠੀਕ ਹੈ ਜੀ। ਕੱਦ ਕਾਠ ਵੱਲੋਂ ਵੀ ਬਹੁਤ ਤਗੜੀ ਆ ਮੱਝ, ਪੱਕੇ ਤਰ੍ਹਾਂ ਸਾਂਭਣ ਵਾਲੀ ਆ।
ਹਾਂ, ਮੈਂ ਤੇ ਤੇਰਾਂ ਚੌਦਾਂ ਕਿਲੋ ਵਾਲੀ ਆ।
ਹਾਂਜੀ,
ਮੈਂ ਤਾਂ ਪਿਛਲੇ ਸੂਏ ਹੁਣ ਜਿੰਨਾ ਕੋਲ ਲਈਆਂ ਤੇ ਰਾਜਸਥਾਨ ਚੋਂ ਲਿਆਈ ਮੈਂ, ਹੁਣ ਰਾਜਸਥਾਨ ਵਾਲਿਆਂ ਥੋੜਾ ਸਾਂਭਣੀ ਆਣ ਕੇ ਨਾ ਸਾਂਭੀ ਮੈਂ ਤੇ ਮੈਂ ਹੀ ਜਾੜਤੀ ਆਣ ਕੇ।
ਬਸ ਆਹੋ ਪੱਠੇ ਤੇ ਚਲੋ ਆਪਾਂ ਨੂੰ ਪਾਉਣੇ ਪੈਣੇ ਆ।
ਹਾਂ, ਮਈਆਂ ਅੱਗੋਂ ਕਰਮਾਂ ਵਾਲੀਆਂ ਦੁੱਧੋਂ ਦੁੱਧੋਂ ਘੱਟ ਭੱਜਦੀਆਂ ਨੇ, ਲੰਮਾ ਸੂਆ ਦੁੱਧ ਦਿੰਦੀਆਂ।
ਠੀਕ ਹੈ ਜੀ। ਆਹ ਇਹ ਤਾਂ ਗੱਲ ਹੈਗੀ ਉਧਰ ਦਾ ਇਹਦਾ।
ਹਾਂ, ਉਦੋਂ ਮਹੀਨਾ ਡੇਢ ਮਹੀਨਾ ਗਾਈਆਂ ਕੋ ਭੱਜਦੀਆਂ ਦੁੱਧੋਂ ਤੇ ਮੁੜ ਕੇ ਨਾਲ ਲੋਕ ਮਿਲਦੇ ਨਹੀਂ ਆ, ਦੁੱਧ ਦੇਈ ਜਾਂਦੀ, ਆਪਣਾ ਆਪ ਸਾਂਭਦੀਆਂ ਨਹੀਂ ਆ।
ਠੀਕ ਹੈ ਜੀ। ਬਾਕੀ ਤੁਸੀਂ ਵੀਰ ਜੀ ਚੈੱਕ ਕਰ ਸਕਦੇ ਕਿ ਥੋੜੀ ਸਾਂਭ ਘੱਟ ਹੋਈ ਆ ਜਿਹਦੇ ਕੋਲ ਵੀਰ ਨੇ ਲਈ ਆ।
ਅੱਠ ਕਿਲੋ ਬੋਲੀ ਲਈ ਫਿਰਦੀ, ਦੂਜੇ ਦਿਨ ਦੀ ਸੂਈ ਜੇ।
ਅੱਛਾ, ਤੀਜੇ ਦਿਨ ਹੋਇਆ।
ਹਾਂ, ਦੂਜਾ ਤੀਜਾ ਤੀਜਾ ਦਿਨ ਸੂਈ ਨੂੰ ਅੱਠ ਕਿਲੋ ਤੋਂ ਬੋਲਾ ਹੀ ਕੱਢੀ ਜਾਂਦੀ ਹੈ।
ਠੀਕ ਹੈ ਜੀ, ਅੱਠ ਕਿਲੋ ਬੌਲਾ ਵੀਰ ਕਹਿੰਦਾ ਜੇ।
ਹਾਂ, ਚੋਣ ਚਵਾਈ ਬਹੁਤ ਸ਼ਾਨਦਾਰ, ਮੈਂ ਇੱਕੋ ਜੇ ਥਣ ਬਰਾਬਰ।
ਠੀਕ ਹੈ ਜੀ।
ਹਾਂਜੀ,
ਇਹਦੇ ਪਿੱਛੇ ਜਵਾਕ ਕੀ?
ਇਹਦੇ ਪਿੱਛੇ ਕੱਟੀ ਜੇ।
ਇਹਦੇ ਪਿੱਛੇ ਕੱਟੀ ਜੇ।
ਹਾਂਜੀ,
ਤੇ ਜਵਾਕ ਤੁਹਾਨੂੰ ਐਂਡ ਤੇ ਦਿਖਾਉਂਦੇ ਆ। ਤੇ ਇਹਦਾ ਕੀ ਮੁੱਲ ਕਰਨਾ ਭਾਈ?
ਇਹਦਾ ਮੁੱਲ ਕਰ ਲਈਏ ਪੈਂਹਠ ਹਜ਼ਾਰ ਰੁਪਈਆ।
ਅੱਛਾ ਜੀ, ਕਰਦੀ ਮਾਨਤਾਨ ਕਿ ਜਾਂ ਸੱਠ ਹਜ਼ਾਰ ਦੀ?
ਹੂੰ, ਕਰਦਾ ਦੇ ਦਾਂ ਸੱਠ ਦੀ, ਸੱਠ ਦੀ ਦੇ ਦਾਂ ਮੈਂ।
ਠੀਕ ਹੈ ਜੀ।
ਹਾਂਜੀ, ਬਾਕੀ ਮੈਂ ਕੋ ਦਸ ਦਿਨ ਸਾਂਭ ਲਏ, ਪਰ ਚਾਰੂ ਮੈਂ ਬੜੀ ਹੈ, ਫੋਸ ਵੀ ਮੈਂ ਸਖਤ ਕਰਦੀ ਹੈ।
ਹਾਂਜੀ ਹਾਂਜੀ
ਕਈ ਵੀਰ ਭਰਾਵਾਂ ਦੀ ਗੱਲ ਹੁੰਦੀ ਆ, ਚਲੋ ਜਿਹਨੇ ਪੈਸੇ ਲੈਣੇ ਸੋਚਣਾ ਵੀ ਹੁੰਦਾ ਵੀ ਮੈਂ ਲਿੱਸੀ ਆ, ਕਿਤੇ ਫੋਲ ਪਤਲਾ ਨਾ ਕਰਦੀ ਹੋਵੇ।
ਹਾਂਜੀ ਹਾਂਜੀ ਹਾਂਜੀ
ਫੋਸ ਦੀ ਮੈਂ ਬਿਲਕੁਲ ਗਰੰਟੀ ਸਖਤ ਕਰਦੀ ਜੇ, ਖਾਣ ਨੂੰ ਮੈਂ ਜੋ ਪਾ ਦੋ ਉਹ ਖਾਈ ਜਾਂਦੀ ਜੇ।
ਠੀਕ ਹੈ ਜੀ।
ਹਾਂ, ਚੁੱਕੂ ਰਾਸ਼ਨ ਪਾਓ, ਸਿਰਫ ਰਾਸ਼ਨ ਤੋਂ ਗਈ ਮੈਂ ਅੱਜ,
ਤੇ ਬਾਕੀ ਜਿਹਦੇ ਕੋਲ ਵੀਰ ਨੇ ਲਈ ਆ ਸਾਂਭ, ਉਹਨੇ ਥੋੜੀ ਜਿਹੀ ਘੱਟ ਕੀਤੀ ਆ।
ਸਾਂਭ ਘੱਟ ਕੀਤੀ ਆ।
ਤੇ ਆ ਜਾਓ ਹੁਣ ਅੱਠਵੇਂ ਨੰਬਰ ਤੇ ਲੋਹੀ।
ਲੋਹੀ ਝੋਟੀ।
ਹਾਂਜੀ, ਇਹ ਆਪਾਂ ਪਿਛਲੀ ਵੀਡੀਓ ਵਿੱਚ ਵੀ ਪਾਈ ਸੀ ਤੇ
ਹਾਂਜੀ ਹਾਂਜੀ, ਉਹ ਵੀਰ ਥੋੜਾ ਜਿਹਾ ਨਾ ਸੌਦਾ ਤੇ ਕਿਸੇ ਨਾਲ ਆਇਆ ਸੀ ਤੇ ਉਹਨੇ ਵੀਰ ਨੇ ਮੁੜ ਕੇ ਕਹਿਤਾ ਮੈਨੂੰ ਕੰਮ ਪੈ ਗਿਆ ਜਾਂ ਕੀ ਮਹਾਰਾਜ ਜਾਣੇ ਕੀ ਚੱਕਰ ਚੱਲਿਆ ਆ, ਉਹਦੇ ਕਰਕੇ ਝੋਟੀ ਸਮਰਾ ਗਈ ਨਹੀਂ ਆਣੀ ਤੇ ਹੁਣ ਝੋਟੀ ਚਲੋ ਚੱਲ ਜਾਂਦੀ।
ਆਹ ਚਲੋ ਸੌ ਗੱਲਾਂ ਬਾਤਾਂ ਹੁੰਦੀਆਂ। ਹਾਂਜੀ, ਤੇ ਬਾਕੀ ਵੀਰ ਭਰਾ ਅੱਗੇ ਬੇਨਤੀ ਆ ਕਿ ਵੀਰ ਜੀ ਪਸ਼ੂ ਦੀ ਸਾਈ ਉਹ ਪਾਇਆ ਕਰੇ ਵੀਰ ਜਿਹਨੇ ਮਤਲਬ ਮੱਝ ਖਰੀਦਣੀ ਹੁੰਦੀ ਆ।
ਉਹ ਕਈ ਵੀਰ ਭਰਾ ਕਰਦੇ ਆ ਫੋਨ ਤੇ ਸੌਦਾ ਕਰੀ ਜਾਂਦੇ ਕਰੀ ਜਾਂਦੇ ਕਰੀ ਜਾਂਦੇ, ਜਦੋਂ ਆਣ ਕੇ ਸਾਡਾ ਵੀ ਅੱਧਾ ਘੰਟਾ ਭੰਨ ਲੈਂਦੇ, ਆਪਣਾ ਵੀ ਗਵਾ ਲੈਂਦੇ ਆ, ਮੁੜ ਕੇ ਕਹਿ ਦਿੰਦੇ ਕੋਈ ਨਹੀਂ ਤੁਹਾਨੂੰ ਦੱਸਦੇ ਆ, ਬਾਅਦ ਚ ਦੱਸਦੇ ਆ।
ਹਾਂਜੀ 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 ਨਹੀਂ ਸਾਨੂੰ ਵੀ ਸਾਨੂੰ ਵੀ ਫੋਨ ਲਾ ਕੇ ਕਈ ਕਹਿ ਦਿੰਦੇ ਨਾ ਵਿੱਚ, ਤੇ ਸਾਰਿਆਂ ਗਾੜੀ ਵੀਰ ਜੀ ਹੱਥ ਜੋੜ ਕੇ ਬੇਨਤੀ ਆ।
ਹਾਂ, ਹੱਥ ਜੋੜ ਕੇ ਬੇਨਤੀ ਆ ਮੇਰਾ ਭਰਾ, ਜੇ ਸੌਦਾ ਕਰਨਾ ਤੇ ਉਸੇ ਵੇਲੇ ਸਾਈ ਪਾ ਲਿਆ ਕਰੋ, ਨਹੀਂ ਤੇ ਇਹ ਨਹੀਂ ਅੱਧਾ ਘੰਟਾ ਸਾਡਾ ਵੀ ਖਰਾਬ ਕਰ ਲਿਆ ਤੇ ਆਪਣਾ ਵੀ ਖਰਾਬ ਕਰ ਲਿਆ, ਮੁੜ ਕੇ ਹੋਰ ਵੀ ਅਸੀਂ ਫੋਨ ਨਹੀਂ ਸਾਡੇ ਕੋਲ ਚੁੱਕੇ ਜਾਂਦੇ ਵੀਰ ਭਰਾਵਾਂ ਦੇ, ਹੋਰ ਵੀ ਕਰਨ ਡਏ ਹੁੰਦੇ ਆ।
ਠੀਕ ਹੈ। ਹਾਂਜੀ ਹਾਂਜੀ ਬਸ ਜੀ ਬਸ, ਇਹ ਤਾਂ ਗੱਲ ਹੈਗੀ,
ਉਹ ਮੁੜ ਕੇ ਕਰ ਕਰਾ ਕੇ ਸੌਦਾ ਹੋ ਜਾਂਦਾ ਐਂਡ ਤੇ ਬਾਕੀ ਮੁੜ ਕੇ ਕਹਿ ਦਿੰਦੇ ਕੋਈ ਨਹੀਂ ਵੀਰ ਜੀ ਬਾਅਦ ਚ ਦੱਸਦੇ ਆ।
ਬਾਅਦ ਚ ਦੱਸਦੇ ਆ।
ਹਾਂ, ਤੇ ਮੁੜ ਕੇ ਬਾਅਦ ਚ ਕਿਹਨੇ ਦੱਸਣਾ।
ਇਹ ਤਾਂ ਗੱਲ ਹੁੰਦੀ, ਚੱਲ ਅਗਲੇ ਪਾਸੇ ਦੂਜੇ ਬੰਦੇ ਨੂੰ ਫਿਰ ਗਾਂਹ ਹਾਂ ਕਰਨੀ ਹੁੰਦੀ ਨਾ।
ਹਾਂ ਹਾਂ, ਬਸ ਇਹ ਡੰਗਰ ਲੈਣਾ ਦਿਲ ਖਿਲਾਰਨਾ ਬੜਾ ਔਖਾ।
ਹਾਂਜੀ ਹਾਂਜੀ ਤੇ ਬਾਕੀ ਐਡਰੈਸ ਤੁਹਾਨੂੰ ਦੱਸਿਆ ਹੁੰਦਾ ਪ੍ਰੋਪਰ ਵੀਰ ਦਾ ਕੋਈ।
ਹਾਂ, ਬਾਕੀ ਐਡਰੈਸ ਦੱਸਿਆ ਹੁੰਦਾ ਵੀਰ ਜੀ, ਕੋਈ ਡਰਨ ਦੀ ਲੋੜ ਨਹੀਂ, ਝੱਕਣ ਦੀ ਲੋੜ ਨਹੀਂ ਆ।
ਹਾਂਜੀ,
ਇੱਥੇ ਇਹ ਨਹੀਂ ਵੀ ਜੇ ਕੋਈ ਪੈਸੇ ਪਊਗਾ ਮੱਝ ਉਹਦੇ ਘਰ ਸੌ ਪਰਸੈਂਟ ਜਾਣੀ ਜਾਣੀ।
ਠੀਕ ਹੈ ਜੀ।
ਹਾਂ, ਐਡਰੈਸ ਦੱਸਿਆ, ਕੋਈ ਇੱਥੇ ਹੈ ਨਹੀਂ ਵੀ ਕੋਈ ਕੋਈ ਨਾ ਠੱਗੀ ਆ ਨਾ ਠੋਰੀ ਆ, ਜਿਹੜੇ ਪੈਸੇ ਦਊਗਾ ਮੈਂ ਉਹਦੇ ਘਰ ਜਾਊਗੀ ਜਾਊਗੀ।
ਹਾਂਜੀ, ਜਾਊਗੀ ਜਾਊਗੀ। ਠੀਕ ਹੈ ਜੀ। ਤੇ ਦੱਸਿਓ ਇਹਦੇ ਬਾਰੇ ਭਾਜੀ ਫਿਰ।
ਇਹ ਝੋਟੀ ਵੀ ਜੀ ਮੂੰਹ ਅਜੇ ਛਿੱਗੀ ਆ ਮੇਰੇ ਹਿਸਾਬ ਨਾਲ।
ਠੀਕ ਹੈ ਜੀ।
ਹਾਂ, ਦੁੱਧ ਦੇ ਥੱਲੇ ਐਵੇਂ ਝੂਠ ਮਾਰੀਏ ਦਸ ਕਿਲੋ ਬਾਰਾਂ ਕਿਲੋ, ਮੈਂ ਸੱਤ ਅੱਠ ਕਿਲੋ ਦੁੱਧ ਥੱਲੇ ਦੇ।
ਠੀਕ ਹੈ ਜੀ।
ਹਾਂਜੀ,
ਇਹਦੇ ਪਿੱਛੇ ਜਵਾਕ ਕੀ?
ਇਹਦੇ ਪਿੱਛੇ ਕੱਟਾ।
ਇਹਦੇ ਪਿੱਛੇ ਮੇਲ ਕਾਫ ਜੇ ਤੇ ਸੱਤ ਤੋਂ ਅੱਠ ਲੀਟਰ ਦੁੱਧ ਤਿਆਰ ਆ। ਸੂਈ ਨੂੰ ਕਿੰਨੇ ਦਿਨ ਹੋ ਗਏ?
ਹਾਂਜੀ, ਪਰ ਝੋਟੀ ਕੱਦ ਕੱਦ ਸੂਈ ਨੂੰ ਹੋ ਗਈ ਝੋਟੀ ਨੂੰ ਦਸ ਬਾਰਾਂ ਦਿਨ।
ਠੀਕ ਹੈ, ਦਸਾਂ ਬਾਰਾਂ ਦਿਨਾਂ ਦੀ ਝੋਟੀ ਸੂਈ ਆ ਤੇ ਸੱਤ ਅੱਠ ਲੀਟਰ ਮੌਕੇ ਤੇ ਦੁੱਧ ਤਿਆਰ ਜੇ।
ਹਾਂ, ਸੂਈ ਆ। ਬਾਕੀ ਠੀਕ ਸੀਲ ਠੰਡੀ ਪੂਰੀ।
ਬਾਕੀ ਹਾਈਟ ਅਜੇ ਪਹਿਲਾ ਸੂਆ ਸੂਈ ਆ।
ਹਾਂ, ਥਣ ਚਾਰੇ ਵਧੀਆ, ਚੋਣ ਚ ਪੋਲੀ।
ਹਾਂਜੀ, ਇਹਦਾ ਮੁੱਲ ਕੀ ਕਰਨਾ ਭਾਜੀ?
ਇਹਦਾ ਮੁੱਲ ਵੀਰ ਜੀ ਸੱਠ ਹਜ਼ਾਰ ਮੁੱਲ ਕਰ ਦਈਏ, ਵਿੱਚੋਂ ਦੋ ਤਿੰਨ ਹਜ਼ਾਰ ਰੁਪਏ ਛੱਡ ਦਾਂਗੇ।
ਸਤਵੰਜਾ।
ਹਾਂ, ਸਤਵੰਜਾ ਪਚਵੰਜਾ ਦੀ ਝੋਟੀ ਹਾਂ ਨਾ ਦੇ ਦਾਂਗੇ, ਪਚਵੰਜਾ ਦੀ ਝੋਟੀ ਦੇ ਦਾਂਗੇ।
ਠੀਕ ਹੈ ਜੀ, ਪਚਵੰਜਾ ਹਜ਼ਾਰ ਦੇ ਵੀਰ ਕਹਿੰਦਾ ਕਿ ਹਾਂ ਨਾ, ਬਾਕੀ ਤੁਸੀਂ ਆਪਣਾ ਚੈੱਕ ਕਰ ਸਕਦੇ ਜੇ ਇੱਕ ਨਾ ਸਾਰੇ ਪਸ਼ੂ।
ਹਾਂਜੀ ਹਾਂਜੀ, ਬਿਲਕੁਲ ਆਪਣੀ ਤਸੱਲੀ ਕਰੇ ਕੋਈ।
ਹਾਂਜੀ, ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਵੀਰਾਂ ਦਾ।
ਆ ਗਾਂ ਵਿਖਾ ਦਈਏ, ਇੱਕ ਗਾਂ ਤੇ ਇੱਕ ਟਰੈਕਟਰ ਵਿਖਾਉਣਾ ਆਪਾਂ।
ਗਾ ਠੀਕ ਹੈ ਜੀ।
ਹਾਂਜੀ,
ਤੇ ਟਰੈਕਟਰ ਵੀ ਤੁਹਾਨੂੰ ਦਿਖਾਉਂਦੇ ਆ ਵੀਰ ਨੇ ਟਰੈਕਟਰ ਵੀ ਸੇਲ ਕਰਨਾ ਵਾ। ਤੇ ਆਜੋ ਹੁਣ ਗਾਂ ਬਾਰੇ ਤੁਹਾਨੂੰ ਪੁੱਛਦੇ ਹਾਂ ਡਿਟੇਲ।
ਗਾਂ ਵੀ ਦੀ ਗਾਂ ਥੱਲੇ ਸੋਲਾਂ ਕਿਲੋ ਦੁੱਧ ਤਿਆਰ ਜੇ ਇਸ ਟਾਈਮ।
ਠੀਕ ਹੈ ਜੀ।
ਹਾਂਜੀ, ਸੋਲਾਂ ਕਿਲੋ ਦੁੱਧ ਤਿਆਰ ਆ।
ਤੇ ਹਾਂਜੀ ਵੀਰ ਜੀ, ਚੈੱਕ ਕਰ ਸਕਦੇ।
ਠੰਡੀ ਠੰਡੀ ਆ ਵੇਖੋ, ਐ ਨਹੀਂ ਵੀ ਮਰਾ ਹੈ ਕਰੋਸ ਆ, ਪਰ ਠੰਡੀ ਪੂਰੀ ਜਿੱਦਾਂ ਮਰਜੀ।
ਠੀਕ, ਕਰੋ ਚੈੱਕ ਵੀਰ ਜੀ, ਬਿਲਕੁਲ ਐਨ ਠੰਡੀ ਸੀਲ ਵੈੜ ਆ ਤੇ ਸੋਲਾਂ ਲੀਟਰ ਮੌਕੇ ਤੇ ਦੁੱਧ ਤਿਆਰ ਆ।
ਹਾਂਜੀ, ਆ ਵੇਖੋ, ਚੱਲ ਪਰਿਓ ਪਰਿਓ।
ਕਿੰਨੇ ਦਿਨ ਹੋ ਗਏ ਨੂੰ ਸੂਈ ਨੂੰ?
ਇਹਨੇ ਵੀਰ ਜੀ ਦਸ ਬਾਰਾਂ ਦਿਨ ਹੋ ਗਏ ਸੂਈ ਨੂੰ।
ਠੀਕ ਹੈ ਜੀ, ਦਸਾਂ ਤੋਂ ਬਾਰਾਂ ਦਿਨ।
ਹਾਂਜੀ, ਚੋਣ ਚਵਾ ਐ ਪੋਲੀ ਜਿਹੜੇ ਲੰਮੇ ਥਣ ਕੱਢ ਜਾਂਦੀ ਪਸਮ ਕੇ।
ਠੀਕ ਹੈ ਜੀ।
ਹਾਂ, ਠੰਡੀ ਸੀਲ, ਭਾਵੇਂ ਕੋ ਵੰਗਾ ਪਾਵੇ ਭਾਵੇਂ ਨਾ ਪਾਵੇ, ਪੂਰੇ ਵੱਡੇ ਹਾਈਟ ਦੀ ਆ।
ਬਾਕੀ ਹਾਈਟ ਵਿੱਚ ਵੀ ਤੁਹਾਨੂੰ ਪਤਾ ਲੱਗਣ ਡਿਆ ਵਾ ਕਿ ਬਹੁਤ ਕੱਦ ਕਾਠ ਵੱਲੋਂ ਤਗੜੀ ਆ ਵੈੜ ਤੇ ਸੋਲਾਂ ਲੀਟਰ ਮੌਕੇ ਤੇ ਦੁੱਧ ਤਿਆਰ ਆ।
ਹਾਂਜੀ,
ਤੇ ਜਵਾਕ ਇਹਦੇ ਪਿੱਛੇ ਵੱਛਾ?
ਵੱਛਾ ਜੇ ਮਗਰ।
ਹਾਂਜੀ, ਵੱਛਾ ਜੇ ਇਹਦੇ ਪਿੱਛੇ ਮੇਲ ਕਾਫ।
ਹਾਂ ਹਾਂਜੀ ਹਾਂਜੀ,
ਤੇ ਕੀ ਮੁੱਲ ਕਰਨਾ ਭਾਜੀ ਇਹਦਾ?
ਮੁੱਲ ਵੀਰ ਜੀ ਪੰਜਾਹ ਹਜ਼ਾਰ ਰੁਪਇਆ ਕਰ ਦਾਂਗੇ, ਰੁਪਈਆ ਤਿੰਨ ਹਜ਼ਾਰ ਵਿੱਚੋਂ ਮਾਨ ਕਰ ਦੇਣਾ।
ਸੰਤਾਲੀ ਹਜ਼ਾਰ।
ਹਾਂ ਨਾ ਹੀ ਗਾਂ ਪੰਤਾਲੀ ਹਜ਼ਾਰ ਦੀ ਦੇ ਦੇਣੀ ਆਪਾਂ। ਦੁੱਧ ਸੋਲਾਂ ਕਿਲੋ ਦੋ ਟਾਈਮ ਚੋ ਕੇ ਸਾਡੇ ਕੋਲ ਤਸੱਲੀ ਕਰਕੇ ਸਾਡੇ ਮਿਣ ਕੇ ਦਾਂਗੇ ਆਪਾਂ।
ਠੀਕ ਹੈ ਜੀ, ਪੰਜ। ਠੀਕ ਹੈ ਜੀ।
ਹਾਂ, ਸਾਡੇ ਘਰੋਂ ਆਣ ਕੇ ਚੂਵੇ ਜਿੱਦਾਂ ਮਰਜ਼ੀ, ਜੇ ਸੇਵਾ ਨਾ ਭਾਵੇਂ ਕੋ ਵੀਹ ਕਿਲੋ ਕਰ ਲੇ ਗਾਂ ਜਾ ਕੇ।
ਠੀਕ ਹੈ ਜੀ। ਹੋਰ ਗੱਲ ਸੇਵਾ ਦੀ ਹੈ ਨਾ।
ਹਾਂ ਬਿਲਕੁਲ ਬਿਲਕੁਲ।
ਤੇ ਬਾਕੀ ਵੀਰ ਕਹਿੰਦਾ ਕਿ ਸਾਡੇ ਘਰੋਂ ਭਾਵੇਂ ਦੋ ਟਾਈਮ ਚੋਵੋ ਤੇ ਸੋਲਾਂ ਲੀਟਰ ਤੁਹਾਨੂੰ ਦੁੱਧ ਐ ਕੰਡੇ ਵਾਲਾ ਬਿਲਕੁਲ ਤਿਆਰ ਹੋਊਗਾ।
ਹਾਂ ਨਾ ਪੰਤਾਲੀ ਹਜ਼ਾਰ ਦੀ ਆ, ਵਿੱਚ ਛੋੜ ਛੱਪਾ ਵਿੱਚੋਂ ਗਾਂ ਚ ਹੋਊਗਾ।
ਠੀਕ ਹੈ ਜੀ।
ਹਾਂ, ਮੁੱਲ ਬਿਲਕੁਲ ਆਪਾਂ ਜਾਇਜ਼ ਕਰਕੇ ਪਾਤੇ ਆ, ਕੋਈ ਨਹੀਂ ਸਾਂਬਰਾ ਕੋਈ ਜ਼ਿਆਦੇ ਨਹੀਂ ਮੰਗੇ, ਮਾਲ ਦਾ ਮੁੱਲ ਮੰਗਿਆ ਜਿੱਦਾਂ ਦੀ ਮੈਂ, ਭਾਵੇਂ ਕੋਈ ਛੋਟੀ ਲੱਲੇ ਭਾਵੇਂ ਕੋਈ ਵੱਡੀ ਲੱਲੇ।
ਠੀਕ ਹੈ ਜੀ।
ਹਾਂਜੀ, ਹਰ ਇੱਕ ਰਕਮ ਦੀ ਮੈਂ ਜੇ। ਆਹ ਆਪਾਂ ਟਰੈਕਟਰ ਵੇਚਣਾ ਜੇ।
ਠੀਕ ਹੈ।
ਹਾਂਜੀ
ਹਾਂਜੀ, ਆਹ ਵੀਰ ਜੀ ਟਰੈਕਟਰ ਅਰਜਨ, ਅਰਜਨ ਟਰੈਕਟਰ ਕਿਹੜਾ ਮਾਡਲ ਜੀ?
ਹਾਂਜੀ, ਇਹ ਮਾਡਲ ਵੀ ਜੀ ਨੌ ਜੇ, ਪਰ ਕੰਡੀਸ਼ਨ ਦਾ ਮਾਡਲ ਟਰੈਕਟਰ ਦੀ ਦੋ ਹਜ਼ਾਰ ਵੀਹ ਮਾਡਲ ਤੋਂ ਬਾਹਰ ਹੈ, ਇੰਨਾ ਸਾਫ਼ ਟਰੈਕਟਰ ਹੈ।
ਹਾਂਜੀ ਵੀਰ ਜੀ, ਚੈੱਕ ਕਰ ਸਕਦੇ। ਬਾਕੀ ਅਜੇ ਵੀਰ ਨੇ ਧੋਤਾ ਧਾਤਾ ਵੀ ਨਹੀਂ ਉਹੋ ਜਿਹਾ।
ਹਾਂਜੀ ਹਾਂਜੀ, ਨਹੀਂ ਚਲੋ ਕਣਕ।
ਤੇ ਬਾਕੀ ਹਾਲਤ ਤੁਸੀਂ ਚੈੱਕ ਕਰ ਸਕਦੇ ਜੇ, ਬਿਲਕੁਲ ਅਜੇ ਨਵੇਂ ਵਰਗੀ ਕੰਡੀਸ਼ਨ ਆ। ਇਹ ਤੁਹਾਡੇ ਆਪਣੇ ਨਾਂ ਤੇ ਜੇ? ਟਾਇਰ ਵੀ ਜੀ ਚੈੱਕ ਕਰ ਸਕਦੇ ਜਾਂ ਨਵੇਂ ਟਾਇਰ ਬਿਲਕੁਲ।
ਹਾਂ, ਟਾਇਰ ਅਗਲੇ ਨਵੇਂ ਜੇ, ਮਗਰਲੇ ਅੱਧੇ ਕੁ ਹੈਗੇ ਆ।
ਠੀਕ ਹੈ ਜੀ। ਹਾਂਜੀ, ਆਹ ਵਾਲੇ ਮਗਰਲੇ ਦੇਖੋ, ਤੁਸੀਂ ਚੈੱਕ ਕਰ ਸਕਦੇ ਟਾਇਰ। ਤੇ ਬਾਕੀ ਸਟਾਰਟ ਕਰਕੇ ਤੁਹਾਨੂੰ। ਇਹ ਤੁਹਾਡੇ ਨਾਮ ਤੇ ਜੇ?
ਹਾਂਜੀ, ਨਹੀਂ, ਇਹ ਜੇ ਵੀਰ ਭਰਾ ਕੋਲ ਲਿਆ ਉਹਦੇ ਨਾਂ ਹੀ ਆ, ਬਾਕੀ ਕਾਗਜ਼ ਪੂਰੇ ਫੁੱਲ ਆ, ਆਧਾਰ ਕਾਰਡ ਬੰਦੇ ਨਾਲ ਆਧਾਰ ਹਰ ਇੱਕ ਚੀਜ਼ ਫੁੱਲ ਆ।
ਤੁਹਾਡੇ ਨਾਮ ਹੈ? ਕਾਗਜ਼, ਆਧਾਰ ਕਾਰਡ, ਬਾਕੀ ਵੀਰ ਕਹਿੰਦਾ ਕਿ ਹਰ ਇੱਕ ਚੀਜ਼ ਦਵਾਂਗੇ ਨਾਲ।
ਛੇ ਸੌ ਪੰਜ ਦੇ ਅਰਜਨ ਅਲਟਰਾ ਵਨ, ਸਾਈਡ ਤੇ ਗੇਅਰ, ਬਾਕੀ ਪਾਵਰ ਹੈ ਸਾਰਾ, ਸਟੀਅਰਿੰਗ ਪਾਵਰ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਵੀਰ ਜੀ, ਚੈੱਕ ਕਰ ਸਕਦੇ ਹੋ ਲਾਗੇ ਤੋਂ। ਬਾਕੀ ਕੰਡੀਸ਼ਨ ਨਾਲੋਂ ਬਹੁਤ ਸਾਫ਼ ਆ ਤੇ ਮਾਡਲ ਇਹ ਨੌ ਜੇ। ਇਹਦਾ ਹੈ ਖੋਲ ਕੇ ਵਿਖਾ ਦਿਓ ਬੋਲਟ ਮਾੜਾ ਜਿਹਾ ਤਾਂ ਵੀ ਦੇਖੋ।
ਆ ਪਾਸੇ ਵਾਲਾ। ਹਾਂਜੀ ਵੀਰ ਜੀ, ਤੁਹਾਨੂੰ ਪੁ- ਪੁੱਛ ਕੇ ਦੱਸ ਦਿਆਂਗੇ ਇਹਨੂੰ ਕੀ ਮੁੱਲ ਕਰਨਾ ਭਾਜੀ ਇਹਦਾ।
ਬਾਕੀ ਬੈਟਰੀ ਬੂਟਰੀ ਨਵੀਂ ਟਰੈਕਟਰ 'ਚ ਰੱਖੀ ਆ।
ਠੀਕ ਹੈ ਜੀ।
ਹਾਂਜੀ।
ਕੀ ਮੁੱਲ ਕਰਨਾ ਜੀ ਇਹਦਾ?
ਮੁੱਲ ਕਰ ਲਈਏ ਟਰੈਕਟਰ ਦਾ ਤਿੰਨ ਸੱਤਰ। ਬਾਕੀ ਟਰੈਕਟਰ 'ਚ ਕੋਈ ਸ਼ੱਕ ਨਹੀਂ, ਜੋ ਮਰਜ਼ੀ ਪਾ ਦੋ, ਐ ਪੂਰਾ ਸੌ 'ਚ ਸੌ ਹੀ ਪਿਆ ਟਰੈਕਟਰ।
ਕਰ ਦਈਏ ਮਾ ਹੂੰ
ਜਿੰਨੇ ਦਾ ਦੇ ਹੀ ਦੇਵਾਂਗੇ।
ਤੇ ਮਾਨਤਾਨ ਹੋ ਜੂ ਮੌਕੇ ਤੇ?
ਹਾਂਜੀ।
ਦੇ ਕਿੰਨੇ ਦਾ ਦੇਣਾ?
ਤਿੰਨ ਸੱਠ ਦਾ ਦੇ ਦਈਏ।
ਤਿੰਨ ਸੱਠ ਦਾ?
ਹਾਂ, ਤਿੰਨ ਸੱਠ ਦਾ ਦੇ।
ਤਿੰਨ ਲੱਖ ਸੱਠ ਹਜ਼ਾਰ ਵੀਰ ਕਹਿੰਦਾ ਕਿ ਦੇ ਹੀ ਦੇਣਾ ਵਾ ਬਾਕੀ।
ਹਾਂਜੀ, ਬਾਕੀ ਵੀਰ ਜੀ ਜਿੰਨੇ ਹੁਣ ਦਸ ਲੱਖ ਬਾਰਾਂ ਲੱਖ ਟਰੈਕਟਰ ਦਾ ਖਰਚਾ, ਉਹ ਨਾਲ ਕੰਮ ਕਰੂ ਟਰੈਕਟਰ।
ਠੀਕ ਹੈ ਜੀ।
ਹਾਂ, ਬਾਕੀ ਕੰਡੀਸ਼ਨ ਪੂਰੇ ਕੋਲ ਟਰੈਕਟਰ ਸਾਫ਼ ਹੈ, ਨਵਾਂ ਹੀ।
ਬਾਕੀ ਤੁਸੀਂ ਕੰਡੀਸ਼ਨ ਵੇਖ ਸਕਦੇ ਜੀ, ਬਿਲਕੁਲ ਸਾਫ਼ ਆ ਟਰੈਕਟਰ। ਅਗਲੇ ਟਾਇਰ ਦੋਵੇਂ ਨਵੇਂ ਜੀ, ਮਗਰਲੇ ਪੰਜਾਹ ਤੋਂ ਸੱਠ ਪਰਸੈਂਟ ਅਜੇ ਹੈਗੇ ਆ।
ਹਾਂਜੀ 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 ਹਾਂਜੀ। ਬਾਕੀ ਨਾ ਲਿਫਟ 'ਚ ਨਾ ਗੇਅਰ 'ਚ, ਬਿਲਕੁਲ ਟਿਪ ਟੌਪ।
ਫੁੱਲ ਗਰੰਟੀ ਆ ਨਾ ਆਪਣੀ?
ਹਾਂ, ਵਧੀਆ ਜੀ, ਆਣ ਕੇ ਕਿਸੇ ਨੇ ਆਉਣਾ ਹੀ ਆ, ਪੈ ਕੇ ਲੈ ਕੇ ਦੇ ਤਸੱਲੀ ਕਰਕੇ ਜਾਵੇ।
ਠੀਕ ਹੈ ਜੀ, ਓਕੇ।